ਇੱਕ ਅਜਿਹੀ ਦੁਕਾਨ ਦੇ ਉੱਤੇ ਤੁਹਾਨੂੰ ਲੈ ਕੇ ਪਹੁੰਚੇ ਹਾਂ ਜਿੱਥੇ ਤੁਹਾਨੂੰ ਬਾਹਰ ਦੀਆਂ ਦਵਾਈਆਂ, ਜੇ 100 ਰੁਪਏ ਦੀ ਬਾਹਰ ਦਵਾਈ ਮਿਲਦੀ ਹੈ ਤਾਂ ਇੱਥੇ ਤੁਹਾਨੂੰ 20 ਰੁਪਏ ਦੇ ਵਿੱਚ ਮਿਲੇਗੀ।
ਜੇ ਤੁਸੀਂ ਬਾਜ਼ਾਰੋਂ ਕੋਈ ਪੱਤਾ ਲੈਂਦੇ ਹੋ 100 ਰੁਪਏ ਦਾ ਜਾਂ 150 ਰੁਪਏ ਦਾ ਪੱਤਾ ਲੈਂਦੇ ਹੋ, ਜਿਹੜਾ 100 ਰੁਪਏ ਦਾ ਪੱਤਾ ਸਾਡੇ ਕੋਲ 20-22 ਰੁਪਏ ਦਾ ਹੈ। ਕੋਈ ਵੀ ਸ਼ੂਗਰ ਦਾ ਲੈ ਲਓ, BP ਦਾ ਲੈ ਲਓ ਜਾਂ ਕਿਸੇ ਵੀ ਬਿਮਾਰੀ ਦਾ ਹੈਗਾ, ਤੇ ਪਰਚੀ ਲੈ ਕੇ ਵੀ ਆ ਸਕਦੇ ਹੋ ਤੇ ਵੈਸੇ ਵੀ ਦਵਾਈ ਦਾ ਨਾਮ ਰੱਖ ਕੇ ਦੱਸ ਕੇ ਵੀ ਲੈ ਸਕਦੇ ਹੋ। ਸਾਰੀਆਂ ਦਵਾਈਆਂ ਸਾਡੇ ਕੋਲੇ ਵੀ 80 ਤੋਂ 90% ਤੱਕ ਸਸਤੀਆਂ ਨੇ। ਜਿਵੇਂ ਹੁਣ ਪੈਂਟਾਪਰਾਜੋਲ ਹੈ, ਇਹਦੇ 'ਤੇ 22 ਰੁਪਏ ਦਾ ਪੱਤਾ ਹੈ ਪੈਂਟਾਪਰਾਜੋਲ ਦਾ ਸਾਡਾ। ਇਹ ਗੈਸ ਦਾ ਪੱਤਾ, ਇਹ ਲੋਕੀ ਜਿਹੜੇ ਲੈਂਦੇ ਆ ਉਹਨੂੰ ਪਤਾ ਹੈਗਾ, ਸਾਡਾ DSR ਵਗੈਰਾ ਜਿਹੜੇ ਲੈਂਦੇ ਆ, 22 ਰੁਪਏ ਦਾ ਪੱਤਾ ਸਾਡੇ ਕੋਲੇ ਆ। ਹੁਣ ਬਾਜ਼ਾਰੋਂ ਇਹ ਤੁਸੀਂ ਲੈਣ ਜਾਓਗੇ ਉਹਦੇ MRP 120 ਰੁਪਏ 100 ਰੁਪਏ ਲਿਖਿਆ ਹੁੰਦਾ, 100 ਰੁਪਏ ਦੇ ਮਿਲਦਾ ਤੁਹਾਨੂੰ ਬਾਜ਼ਾਰ। ਸਾਡੇ ਕੋਲੇ ਮੂਵ ਦਾ ਜਿਹੜੀ ਮੂਵ ਵਾਲਾ ਹੈਗਾ ਸਾਲਟ ਹੈਗਾ, ਇਹ ਬਾਈ ਕਿੰਨੇ 24 ਰੁਪਏ ਦਾ ਮੇਰੇ ਕੋਲ। ਜਿਹੜੀ ਮੂਵ ਦੀ ਆਪਾਂ ਬਾਜ਼ਾਰੋਂ ਮਿਲਦੇ ਆ ਮੂਵ, ਬਾਜ਼ਾਰੋਂ ਮੂਵ ਮਿਲਦੀ ਸਾਡੇ ਕੋਲ 24 ਰੁਪਏ ਦੀ ਹੈ। ਡਟੋਲ ਸਾਡੇ ਕੋਲੇ ਇਹ 12 ਰੁਪਏ ਦੀ ਸ਼ੀਸ਼ੀ ਹੈ। ਜਿਹੜੇ ਬਜ਼ੁਰਗ ਬੰਦੇ ਆਉਂਦੇ ਆ ਸਾਡੇ ਕੋਲੇ, ਗਾਹਕ ਆਉਂਦੇ ਨੇ, ਜੇ ਉਹਨਾਂ ਦੀ 4000 ਰੁਪਏ ਦੀ ਦਵਾਈ ਮਹੀਨੇ ਦੀ ਆਉਂਦੀ ਸੀ ਨਾ, ਸਾਡੇ ਕੋਲੇ ਉਹ 700-800 900 ਰੁਪਏ ਦੀ ਆਉਂਦੀ ਹੈ ਬਸ।
ਕਿ ਪਤਾ ਨਹੀਂ ਠੀਕ ਹੋਵਾਂਗੇ ਕਿ ਨਾ, ਜੇ ਸਸਤੀ ਮਿਲ ਰਹੀ ਹੋ ਪਤਾ ਨਹੀਂ ਸਹੀ ਹੋਊਗੀ ਕਿ ਨਾ।
ਮਾਈਂਡ ਦੇ ਵਿੱਚ ਇਹ ਨਾ ਘਰ ਕਰ ਚੁੱਕੀ ਹੈ ਰਿਸ਼ਵਤ, ਜਿਹੜਾ ਭ੍ਰਿਸ਼ਟਾਚਾਰ ਕਿਉਂ ਨਹੀਂ ਖਤਮ ਹੋ ਰਿਹਾ। ਆਪਣੇ ਮਨ 'ਚ ਕਹਿਣ ਲੱਗੇ ਆਪਾਂ ਮੈਂ ਕੰਮ ਕਰਵਾਉਣਾ, ਪਟਵਾਰੀ ਕੋਲ ਗਿਆ, ਆ ਭਾਜੀ ਕੰਮ ਕਰ ਦਿਓ, ਉਹ ਕਹਿੰਦਾ ਠੀਕ ਹੈ ਕੱਲ੍ਹ ਹੈ ਜੀ। ਉਹ ਮੈਂ ਸੋਚੀ ਜਾਣਾ, ਮੈਂ ਇਹਨੇ ਪੈਸੇ ਹੀ ਮੰਗੇ, ਇਹਨੇ ਕੰਮ ਨਹੀਂ ਕਰਦਾ ਮੇਰਾ, ਇਹਨੇ ਕੰਮ ਨਹੀਂ ਦੇ ਰਿਹਾ ਦਵਾਈ, ਇਹ 'ਚ ਹੋਊਗਾ ਕੋਈ ਨਾ ਕੋਈ।
ਸਸਤੀ ਦੇ ਰਿਹਾ, ਕੋਈ ਤਾਂ ਫਰਕ ਹੋਊਗਾ।
ਅੱਜ ਤੁਸੀਂ ਆ ਮੈਂ ਫ੍ਰੀ ਦੇ ਦੇਵਾਂ ਹੁਣ ਦਵਾਈ, ਇਹ ਫ੍ਰੀ ਦੇ ਦੇਣਾ, ਉਹਨਾਂ ਨੇ ਇਹ ਵੀ ਕਹਿਣਾ ਜੇ ਫ੍ਰੀ ਮਿਲਦੀ ਹੈ ਨਾ ਇਹਨੂੰ ਫਿਰ ਵੀ ਇਹਨੂੰ ਫਾਇਦਾ ਹੋਣਾ ਸਰਦਾਰ ਨੂੰ, ਇਹ ਸਾਨੂੰ ਬੇਵਕੂਫ ਬਣਾ ਰਿਹਾ।
ਪਰ ਜਿਹੜਾ ਗਰੀਬ ਬੰਦਾ ਦਵਾਈਆਂ ਨੂੰ ਅਫੋਰਡ ਨਹੀਂ ਕਰ ਸਕਦਾ, ਮਹਿੰਗੀਆਂ ਬਹੁਤ ਹੁੰਦੀਆਂ, ਉਹ ਇੱਥੇ ਆ ਕੇ ਦਵਾਈਆਂ ਲੈ ਕੇ ਜਾ ਸਕਦਾ।
ਮੈਂ ਕਿਹਾ ਅੱਜ ਦੀ ਡੇਟ ਦੇ ਵਿੱਚ ਪ੍ਰੋਬਲਮ ਹੀ ਇਹੀ ਹੈ ਕਿ ਤੁਸੀਂ ਰੋਟੀ ਇੱਕ ਘੱਟ ਖਾ ਸਕਦੇ ਹੋ, ਪਰ ਦਵਾਈ ਤੁਹਾਨੂੰ ਖਾਣੀ ਹੀ ਪੈਣੀ ਹੈ। ਡਾਕਟਰ ਨੇ ਜੋ ਲਿਖ ਕੇ ਦਿੱਤਾ ਖਾਣੀ ਹੀ ਪੈਣੀ ਹੈ। ਘਰੇ ਵੀ ਅੱਜ ਦੀ ਡੇਟ ਸਾਰੇ ਬੰਦੇ ਦਵਾਈ ਖਾਂਦੇ ਆ, ਬਜ਼ੁਰਗ ਤਾਂ ਖਾਂਦੇ ਖਾਂਦੇ ਦੋਨੋਂ ਜਣੇ, ਬਜ਼ੁਰਗ ਜਿਹੜੇ ਬੰਦਾ ਹਸਬੈਂਡ ਵਾਈਫ ਆ ਉਹ ਵੀ ਖਾਂਦੇ ਆ, ਉਹਨਾਂ 40-45 ਸਾਲ ਦੀ ਉਮਰ ਆ ਉਹ ਵੀ ਖਾਂਦੇ ਦਵਾਈ। ਅੱਜ ਕੱਲ੍ਹ 30-32 ਸਾਲਾਂ ਦੇ ਨੂੰ ਹਾਰਟ ਅਟੈਕ ਹੋਣੀ ਸ਼ੁਰੂ ਹੋ ਗਏ, ਠੀਕ ਹੈ। ਇਸ ਕਰਕੇ ਦਵਾਈ ਤਾਂ ਖਾਣੀ ਹੀ ਪੈਣੀ ਹੈ, ਇਸ ਕਰਕੇ ਦਵਾਈ ਸਸਤੀ ਦਾ ਸਰਕਾਰ ਨੇ ਕੀਤਾ ਹੈ।
ਤੁਹਾਨੂੰ ਇਹਦੇ ਵਿੱਚ ਕਿੰਨਾ ਫਾਇਦਾ ਹੁੰਦਾ ਹੈ ਜੋ ਤੁਸੀਂ ਇੰਨੀ ਦਵਾਈ ਸਰਕਾਰ ਮੰਨੀ ਆ ਗਈ, ਤੁਹਾਡੇ ਕੋਲੇ ਪ੍ਰਾਈਜ਼ ਆਉਂਦਾ ਹੈ, ਨਾ ਤੁਸੀਂ ਇਹ ਤੋਂ ਵੱਧ ਲਾ ਸਕਦੇ ਨਾ ਤੁਸੀਂ ਇਹ ਤੋਂ ਘੱਟ ਲਾ ਸਕਦੇ ਹੋ, ਤੁਹਾਨੂੰ ਕੀ ਬਚਦਾ ਇਸ?
ਦੂਜੀ ਗੱਲ ਇਹ ਹੈ ਵੀ ਚਲੋ ਕਮਾਈ ਘੱਟ ਹੈਗੀ ਆ, ਜੇ ਸੇਲ ਘੱਟ ਹੈਗੀ ਹੈ ਤਾਂ ਜੇ ਸੇਲ ਦੇ ਹਿਸਾਬ ਨਾਲ ਹੀ ਕਮਾਈ ਮਿਲਦੀ ਹੈ। ਲੇਕਿਨ ਜੇ ਇਹ 'ਚ ਹੈਗਾ ਤਾਂ ਆਪਾਂ ਜ਼ਰੂਰੀ ਤਾਂ ਨਹੀਂ ਹੈਗਾ ਵੀ ਕਹਿਣਾ ਮਤਲਬ ਲੋਕਾਂ ਦੇ ਛਿੱਲੀ ਲਾਹਣੀ ਹੈ। ਮੈਂ ਤਾਂ ਇਹ ਕਰਕੇ ਇਹਦੇ ਨਾਲ ਤਾਂ ਇੱਕ ਪੁੰਨ ਦਾ ਪੁੰਨ ਹੈ, ਨਾਲੇ ਪੁੰਨ ਨਾਲੇ ਫਲੀਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਤੁਹਾਡੇ ਨਾਲ ਇੰਦਰ ਸਿੱਧੂ। ਜੇ ਗੱਲ ਕੀਤੀ ਜਾਵੇ, ਅੱਜ ਕੱਲ੍ਹ ਹਰ ਇੱਕ ਇਨਸਾਨ ਪਰੇਸ਼ਾਨ ਹੈ ਬਿਮਾਰੀਆਂ ਤੋਂ ਤੇ ਦਵਾਈਆਂ ਤੋਂ, ਪਰ ਉਸ ਤੋਂ ਜ਼ਿਆਦਾ ਪਰੇਸ਼ਾਨ ਆ ਦਵਾਈਆਂ ਦੇ ਮੁੱਲਾਂ ਤੋਂ, ਕਿਉਂਕਿ ਉਹਨਾਂ ਨੂੰ ਬੜੇ ਜ਼ਿਆਦਾ ਮੁੱਲ ਦੇ ਵਿੱਚ ਦਵਾਈਆਂ ਖਰੀਦਣੀਆਂ ਪੈਂਦੀਆਂ ਨੇ ਤੇ ਹੱਲ ਵੀ ਉਹਨਾਂ ਕੋਲੇ ਕੋਈ ਨਹੀਂ ਹੁੰਦਾ। ਪਰ ਅੱਜ ਇੱਕ ਅਜਿਹੀ ਦੁਕਾਨ ਦੇ ਉੱਤੇ ਤੁਹਾਨੂੰ ਲੈ ਕੇ ਪਹੁੰਚੇ ਹਾਂ ਜਿੱਥੇ ਤੁਹਾਨੂੰ ਬਾਹਰ ਦੀਆਂ ਦਵਾਈਆਂ, ਜੇ 100 ਰੁਪਏ ਦੀ ਬਾਹਰ ਦਵਾਈ ਮਿਲਦੀ ਹੈ ਤਾਂ ਇੱਥੇ ਤੁਹਾਨੂੰ 20 ਰੁਪਏ ਦੇ ਵਿੱਚ ਮਿਲੇਗੀ ਤੇ ਜਿਹੜੇ ਇਹਨਾਂ ਦੇ ਰੇਟ ਨੇ ਉਹ ਬੜੇ ਜੈਨੂਅਨ ਨੇ ਤੇ ਤੁਹਾਡੀ ਹਰ ਇੱਕ ਬਿਮਾਰੀ ਦਾ ਹੱਲ ਤੇ ਹਰ ਦਵਾਈ ਹੈ ਜਿਹੜੀ ਇੱਥੇ ਤੁਹਾਨੂੰ ਸਸਤੀ ਮਿਲੇਗੀ। ਕਿਵੇਂ ਮਿਲੇਗੀ, ਕੀ ਪੂਰਾ ਪ੍ਰੋਸੈਸ ਹੈ, ਕੀ ਪੂਰੀ ਪ੍ਰਕਿਰਿਆ ਹੈ, ਗੱਲਬਾਤ ਕਰਾਉਣੇ ਆ। ਸਰ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਸਰ, ਦਵਾਈਆਂ ਇੰਨੀਆਂ ਸਸਤੀਆਂ ਕਿਵੇਂ ਮਿਲਦੀਆਂ ਨੇ ਇੱਥੇ?
ਪਹਿਲਾਂ ਤਾਂ ਸਿਟੀ ਹੈਡਲਾਈਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਸਾਡੀ ਦੁਕਾਨ 'ਤੇ ਆਏ ਹੋ, ਬਹੁਤ ਧੰਨਵਾਦ। ਬਾਕੀ ਅੱਜ ਕੱਲ੍ਹ ਲੋਕ ਸਾਰੇ ਜਾਣਦੇ ਆ ਕਿ ਦਵਾਈਆਂ ਮਹਿੰਗੀਆਂ ਨੇ, ਪਰ ਇਹ ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ, ਪ੍ਰਧਾਨ ਮੰਤਰੀ ਭਾਰਤੀ ਜਨ ਪਰਿਯੋਜਨਾ ਦੇ ਤਹਿਤ ਇਹ ਕੇਂਦਰ ਖੋਲ੍ਹੇ ਗਏ ਆ। ਇਹਨਾਂ ਦੁਕਾਨਾਂ ਉੱਤੇ ਸਾਰੀਆਂ ਦਵਾਈਆਂ, ਜੇ ਤੁਸੀਂ ਬਾਜ਼ਾਰੋਂ ਕੋਈ ਪੱਤਾ ਲੈਂਦੇ ਹੋ 100 ਰੁਪਏ ਦਾ ਜਾਂ 150 ਰੁਪਏ ਦਾ ਪੱਤਾ ਲੈਂਦੇ ਹੋ, ਜਾਂ 100 ਰੁਪਏ ਦਾ ਪੱਤਾ ਸਾਡੇ ਕੋਲ 20-22 ਰੁਪਏ ਦਾ ਹੈ। ਕੋਈ ਵੀ ਸ਼ੂਗਰ ਦਾ ਲੈ ਲਓ, BP ਦਾ ਲੈ ਲਓ ਜਾਂ ਕਿਸੇ ਵੀ ਬਿਮਾਰੀ ਦਾ ਹੈਗਾ, ਤੇ ਪਰਚੀ ਲੈ ਕੇ ਵੀ ਆ ਸਕਦੇ ਹੋ ਅਤੇ ਵੈਸੇ ਵੀ ਦਵਾਈ ਦਾ ਨਾਮ ਦਾ ਕੇ ਦੱਸ ਕੇ ਵੀ ਲੈ ਸਕਦੇ ਹੋ। ਸਾਰੀਆਂ ਦਵਾਈਆਂ ਸਾਡੇ ਕੋਲੇ ਵੀ 80 ਤੋਂ 90% ਤੱਕ ਸਸਤੀਆਂ ਨੇ।
ਮਤਲਬ ਜਿਹੜੀ ਅਸੀਂ ਬਾਹਰ 100 ਦੀ ਲੈਣਾ, ਇੱਥੇ ਅਸੀਂ 20-25 ਦੇ ਵਿੱਚ ਲੈ ਸਕਦੇ।
ਜਿਹੜੀ 100 ਰੁਪਏ ਦੀ ਬਾਹਰੋਂ ਪੱਤਾ ਲੈ ਲੈਂਦਾ, ਉਹ ਸਾਡੇ ਕੋਲ 20-22 ਰੁਪਏ ਦਾ ਪੱਤਾ ਹੈ। ਤੁਸੀਂ ਪੱਤਾ ਲੈ ਕੇ ਆ ਜਾਓ ਤਾਂ ਤੁਹਾਨੂੰ ਪੱਤੇ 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 ਬਦਲਾ ਉਹੀ ਸਾਲਟ ਦੇਖ ਕੇ ਦੇ ਦਾਂਗੇ ਤੇ ਨਾਮ ਨਹੀਂ ਲਿਖਿਆ ਹੁੰਦਾ, ਇੰਨਾ ਫਰਕ ਹੁੰਦਾ ਬਸ। ਸਾਲਟ ਬਿਲਕੁਲ ਸੇਮ ਸਾਲਟ ਦੇਵਾਂਗੇ। ਸਰਕਾਰ ਵੱਲੋਂ ਸਾਰੀਆਂ ਦਵਾਈਆਂ ਜਾਰੀ ਕੀਤੀਆਂ ਹੋਈਆਂ ਨੇ। ਸਰਕਾਰ ਨੇ ਉਹਦੇ ਉੱਪਰ ਹਰੇਕ ਪੱਤੇ ਦੇ ਉੱਤੇ ਜਾਂ ਹਰੇਕ ਡੱਬੇ ਦੇ ਉੱਤੇ ਉਹਦਾ ਰੇਟ ਲਿਖਿਆ ਹੁੰਦਾ। ਜਿਵੇਂ ਹੁਣ ਪੈਂਟਾਪਰਾਜੋਲ ਹੈ, ਇਹਦੇ 'ਤੇ 22 ਰੁਪਏ ਦਾ ਪੱਤਾ ਹੈ ਪੈਂਟਾਪਰਾਜੋਲ ਦਾ ਸਾਡਾ। ਇਹ ਗੈਸ ਦਾ ਪੱਤਾ ਹੈ। ਇਹ ਲੋਕੀ ਜਿਹੜੇ ਲੈਂਦੇ ਆ ਉਹਨੂੰ ਪਤਾ ਹੈਗਾ, ਸਾਡਾ DSR ਵਗੈਰਾ ਜਿਹੜੇ ਲੈਂਦੇ ਆ, 22 ਰੁਪਏ ਦਾ ਪੱਤਾ ਸਾਡੇ ਕੋਲੇ ਆ। ਹੁਣ ਬਾਜ਼ਾਰੋਂ ਇਹ ਤੁਸੀਂ ਲੈਣ ਜਾਓਗੇ, ਉਹਦੇ MRP 120 ਰੁਪਏ, 100 ਰੁਪਏ ਲਿਖਿਆ ਹੁੰਦਾ, 100 ਰੁਪਏ ਦਾ ਮਿਲਦਾ ਤੁਹਾਨੂੰ ਬਾਜ਼ਾਰ 'ਚੋਂ।
ਪਰ ਇੰਨੀਆਂ ਸਸਤੀਆਂ ਕਿਵੇਂ ਮਿਲਦੀਆਂ ਨੇ ਇੱਥੇ ਦਵਾਈਆਂ? ਜੇ ਬਾਹਰ 100 ਦੀ ਲੈਣੇ, ਇੱਥੇ 20 ਚ ਕਿਵੇਂ ਮਿਲਦੀਆਂ?
ਬੇਟੇ, ਇਹਦੇ 'ਚ ਨਾ ਇੱਕ ਹੈਗਾ ਕਿ ਸਰਕਾਰ ਨੇ ਇਹ ਦੁਕਾਨਾਂ ਖੋਲ੍ਹੀਆਂ ਨੇ, ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ। ਕਹਿਣ ਦਾ ਮਤਲਬ ਉਹਨਾਂ ਨੇ ਇੱਕ ਸਿਸਟਮ ਬਣਾਤਾ ਵੀ ਲੋਕਾਂ ਨੂੰ ਮਹਿੰਗੀਆਂ ਦਵਾਈਆਂ ਮਿਲਦੀਆਂ ਸੀਗੀਆਂ, ਸਸਤੀਆਂ ਕਿੱਦਾਂ ਕਰੀਏ। ਉਹਨਾਂ ਨੇ ਸਰਕਾਰ ਆਪ ਕੰਪਨੀਆਂ ਕੋਲੋਂ ਦਵਾਈਆਂ ਲੈ ਕੇ ਆਪਣਾ ਉੱਪਰ ਲੋਗੋ ਲਾ ਕੇ, ਆਪਣਾ ਪੱਤਾ ਲਾ ਕੇ, ਇਹ 'ਤੇ ਟੈਕਸ ਨਹੀਂ ਪੈਂਦਾ ਕੋਈ ਵੀ। ਜਿਹੜਾ ਸਰਕਾਰ ਤੋਂ ਬਾਕੀ ਚੀਜ਼ਾਂ ਦਾ ਟੈਕਸ ਪੈਂਦਾ, ਸੈਂਟਰ ਦਾ ਟੈਕਸ ਪੈਂਦਾ, ਉਹਦਾ ਪੈਂਦਾ। ਬਾਕੀ ਐਡਵਰਟਾਈਜ਼ਮੈਂਟ ਹੈ, ਇਹਦੀ ਐਡਵਰਟਾਈਜ਼ਮੈਂਟ ਨਹੀਂ ਹੈਗੀ। ਉਹ ਬਾਕੀ ਦੀ ਐਡਵਰਟਾਈਜ਼ਮੈਂਟ TV ਦੇ ਉੱਤੇ ਆ ਗਈ ਮੂਵ ਦੀ ਮਸ਼ਹੂਰੀ। ਹੁਣ ਮੂਵ ਦੀ ਜਿਹੜੀ ਮਸ਼ਹੂਰੀ ਆਉਂਦੀ ਆ, ਉਹਦੇ ਉੱਤੇ ਰੁਪਈਏ ਲੱਗਦੇ ਨੇ ਜਾਂ ਹੀਰੋਇਨਾਂ ਪੈਸੇ ਲੈਂਦੀਆਂ ਜਾਂ ਕੋਈ ਵੀ ਪੈਸੇ ਲੈਂਦੇ, ਖਰਚਾ ਕਿੰਨਾ ਹੁੰਦਾ ਉਹਨਾਂ ਦਾ। ਉਹ ਖਰਚਾ ਕੋਈ ਨਹੀਂ ਹੈਗਾ। ਸਾਡੇ ਕੋਲੇ ਮੂਵ ਦਾ ਜਿਹੜੀ ਮੂਵ ਵਾਲਾ ਹੈਗਾ ਸਾਲਟ ਹੈਗਾ, ਇਹ ਬਾਈ ਕਿੰਨੇ 24 ਰੁਪਈਏ ਦਾ ਮੇਰਾ ਖਿਆਲ। ਜਿਹੜੀ ਮੂਵ ਦੀ ਆਪਾਂ ਬਾਜ਼ਾਰੋਂ ਮਿਲਦੇ ਆ ਮੂਵ, ਬਾਜ਼ਾਰੋਂ ਮੂਵ ਮਿਲਦੀ ਸਾਡੇ ਕੋਲ 24 ਰੁਪਈਏ ਦੀ ਹੈ। ਸਿਰਫ ਸਾਡੇ ਸਾਲਟ ਲਿਖਿਆ ਹੈ ਤੇ ਸੇਮ ਇਹਦੇ ਇਹੀ ਸਾਲਟ ਮੂਵ ਦੇ ਉੱਤੇ ਵੀ ਲਿਖਿਆ ਹੋਊਗਾ। ਇਹ ਨਹੀਂ ਹੈਗਾ ਵੀ ਤੁਸੀਂ ਮਿਲਾ ਕੇ ਲੈ ਜਿਓ। ਅੱਜ ਕੱਲ੍ਹ ਤਾਂ ਬੱਚੇ ਸਾਰੇ ਪੜ੍ਹੇ ਲਿਖੇ, ਜਿਹੜੇ ਪੰਜਵੀਂ ਛੇਵੀਂ ਦੇ ਬੱਚੇ ਉਹ ਵੀ ਪੜ੍ਹੇ ਲਿਖੇ, ਅੰਗਰੇਜ਼ੀ ਤਾਂ ਪੜ੍ਹ ਹੀ ਸਕਦੇ ਆ ਨਾ, ਹਿੰਦੀ ਇਹ ਹਿੰਦੀ 'ਚ ਵੀ ਲਿਖਿਆ ਹੋਇਆ ਨਾਲ ਇਹਨਾਂ ਨੇ ਉਹਦਾ ਸਾਲਟ ਬਤਾਓ ਸਭ ਸਸਤੀਆਂ
ਜੇ ਇਹੀ ਮੂਵ ਬਾਹਰੋਂ ਲੈਣੀ ਹੋਵੇ ਤਾਂ ਇਹ 150-200 ਦੀ ਮਿਲੂ ਘੱਟੋ ਘੱਟ।
ਜਿੰਨੇ ਦੀ ਮਿਲਦੀ ਹੈ, ਜਿੰਨੇ ਦੀ ਮਿਲਦੀ ਹੈ। ਆਪਾਂ ਕਹਿੰਦੇ 100 ਦਾ ਵੀ, 150 ਦਾ ਵੀ, ਇੰਨੇ ਦੀ ਮਿਲਦੀ ਹੈ। ਮੈਨੂੰ ਨਹੀਂ ਪਤਾ, ਮੈਨੂੰ ਆਪਣੀ ਪਤਾ ਵੀ 24 ਰੁਪਏ ਸਾਡੀ ਮੂਵ ਦੀ ਸੀਗੀ। ਇਹਦੇ ਮੂਵ ਦੇ ਵਿੱਚ ਇਹਦੇ ਆਹ ਵੀ ਹੈਗੀ ਆ, ਇਹ ਜਿਹੜਾ ਪ੍ਰੈਸ਼ਰ ਵਾਲਾ ਮਲਦਾ। ਹੁਣ ਤੁਸੀਂ ਦੂਜੇ ਲਾ ਲਓ, ਆਪਣਾ ਲੈਂਦੇ ਹਾਂ ਆਪਾਂ ਆਹ ਕੀ ਨਾ ਡਟੋਲ। ਡਟੋਲ ਸਾਡੇ ਕੋਲ ਇਹ 12 ਰੁਪਏ ਦੀ ਸ਼ੀਸ਼ੀ ਆ, ਉਹ ਤੋਂ 40-50 ਰੁਪਏ ਦੀ ਸ਼ੀਸ਼ੀ ਆਉਂਦੀ ਹੈ ਜਿਹੜੀ ਡਟੋਲ ਦੀ ਹੁੰਦੀ ਹੈ। ਮੇਰੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਕਹਿੰਦੇ, ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਜਿੰਨੀਆਂ ਵੀ ਸਾਰੀਆਂ, ਜਿਹੜੇ ਬਜ਼ੁਰਗ ਬੰਦੇ ਆਉਂਦੇ ਆ ਸਾਡੇ ਕੋਲੇ, ਗਾਹਕ ਆਉਂਦੇ ਨੇ, ਉਹ ਜੇ ਉਹਨਾਂ ਦੀ 4000 ਰੁਪਏ ਦੀ ਦਵਾਈ ਮਹੀਨੇ ਦੀ ਆਉਂਦੀ ਸੀ ਨਾ, ਸਾਡੇ ਕੋਲੇ ਉਹ 700-800 900 ਰੁਪਏ ਦੀ ਆਉਂਦੀ ਹੈ ਬਸ ਵੱਧ।
ਮਤਲਬ ਜਿਹੜਾ ਗਰੀਬ ਬੰਦਾ ਦਵਾਈਆਂ ਨੂੰ ਅਫੋਰਡ ਨਹੀਂ ਕਰ ਸਕਦਾ, ਮਹਿੰਗੀਆਂ ਬਹੁਤ ਹੁੰਦੀਆਂ, ਉਹ ਇੱਥੇ ਆ ਕੇ ਦਵਾਈਆਂ ਲੈ ਕੇ ਜਾ ਸਕਦਾ।
ਮੈਂ ਕਿਹਾ ਅੱਜ ਦੀ ਡੇਟ ਦੇ ਵਿੱਚ ਪ੍ਰੋਬਲਮ ਹੀ ਇਹੀ ਹੈ ਕਿ ਤੁਸੀਂ ਰੋਟੀ ਇੱਕ ਘੱਟ ਖਾ ਸਕਦੇ ਹੋ, ਪਰ ਦਵਾਈ ਤੁਹਾਨੂੰ ਖਾਣੀ ਹੀ ਪੈਣੀ ਹੈ। ਡਾਕਟਰ ਨੇ ਜੋ ਲਿਖ ਕੇ ਦਿੱਤਾ ਖਾਣੀ ਹੀ ਪੈਣੀ ਹੈ। ਰੋਟੀ ਦੇ ਬੰਦਾ ਕਹਿੰਦਾ ਚਾਰ ਰੋਟੀਆਂ ਖਾ, ਤਿੰਨ ਮੈਂ ਖਾ ਲੂੰਗਾ, ਦੋ ਖਾ ਲੂੰਗਾ, ਸਰ ਜੂਗਾ, ਕਿਉਂ ਜਿਉਂਦੇ ਰਹਿਣ ਦੀ ਰੋਟੀ ਤਾਂ ਰੋਟੀ ਜ਼ਰੂਰੀ ਹੈ ਨਾ। ਪਰ ਰੋਟੀ ਨਾਲੋਂ ਵੀ ਅੱਜ ਦਵਾਈ ਜ਼ਰੂਰੀ ਹੋ ਗਈ। ਜੇ ਦਵਾਈ ਤੋਂ ਨਹੀਂ ਖਾਂਦਾ ਤਾਂ ਮਰਦਾ ਉਹ ਹੈ। ਇਹ ਦਵਾਈ ਸਸਤੀ ਹੋ ਗਈ ਤਾਂ ਉਹਨੂੰ ਫਾਇਦਾ ਹੋ ਗਿਆ। ਇਹਦੇ ਵਿੱਚ ਉਹਦਾ ਕਿੰਨਾ ਉਹਦੀ ਜੇਬ ਦਾ ਖਰਚਾ ਕਿੰਨਾ ਬਚ ਜਾਂਦਾ। ਆਮ ਆਮ ਘਰਾਂ ਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਜਿਹੜੇ ਇਹ ਨਹੀਂ ਜ਼ਰੂਰੀ ਹੈ ਵੀ ਗਰੀਬ ਘਰਾਂ ਲਈ, ਗਰੀਬ ਲੋਕਾਂ ਲਈ। ਜਿਹੜੇ ਅੱਜ ਕੱਲ੍ਹ ਅਮੀਰ ਲੋਕੀ ਵੀ ਉਹ ਜਾਂਦੇ ਦਵਾਈ ਲੈਂਦੇ, 4000 ਦੀ ਦਵਾਈ ਮਹੀਨੇ ਦੀ ਆਉਂਦੀ ਆ, ਉਹਦੀ 1000 ਰੁਪਏ ਦੀ ਆਉਣ ਲੱਗ ਪਈ, ਉਹ 3000 ਬਚ ਗਿਆ ਨਾ ਉਹਨੂੰ। ਤੇ ਉਹ ਇੱਕ ਇੱਕ ਬਜ਼ੁਰਗ ਘਰੇ ਇੱਕ ਨਹੀਂ ਹੈਗਾ ਘਰੇ, ਅੱਜ ਦੀ ਡੇਟ ਸਾਰੇ ਬੰਦੇ ਦਵਾਈ ਖਾਂਦੇ ਆ। ਬਜ਼ੁਰਗ ਤਾਂ ਖਾਂਦੇ ਖਾਂਦੇ ਦੋਨੋਂ ਜਣੇ ਬਜ਼ੁਰਗ, ਜਿਹੜੇ ਬੰਦਾ ਹਸਬੈਂਡ ਵਾਈਫ ਆ ਉਹ ਵੀ ਖਾਂਦੇ ਆ। ਉਹਨਾਂ 40 45 ਸਾਲ ਦੀ ਉਮਰ ਆ, ਉਹ ਵੀ ਖਾਂਦੇ ਦਵਾਈ। ਅੱਜ ਕੱਲ੍ਹ 30 32 ਸਾਲਾਂ ਦੇ ਨੂੰ ਹਾਰਟ ਅਟੈਕ ਹੋਣੀ ਸ਼ੁਰੂ ਸ਼ੁਰੂ ਹੋ ਗਏ, ਠੀਕ ਹੈ। ਇਸ ਕਰਕੇ ਦਵਾਈ ਤਾਂ ਖਾਣੀ ਹੀ ਪੈਣੀ ਹੈ। ਇਸ ਕਰਕੇ ਦਵਾਈ ਸਸਤੀ ਦਾ ਸਰਕਾਰ ਨੇ ਕੀਤਾ ਹੈ।
ਕਿੰਨਾ ਸਮਾਂ ਹੋ ਗਿਆ ਇਸ ਯੋਜਨਾ ਨੂੰ ਚੱਲਦੇ ਹੋਏ ਤੇ ਕਿੰਨਾ ਸਮਾਂ ਹੋ ਗਿਆ ਇਸ ਦੁਕਾਨ ਨੂੰ?
ਇਹ ਯੋਜਨਾ ਤਾਂ ਚੱਲ ਮੈਂ ਕਿਹਾ 2009 ਦੀ ਚੱਲਦੀ ਹੈ, ਲੇਕਿਨ ਅਸੀਂ ਇਹ 2019 ਦੇ ਵਿੱਚ, 20 ਦੇ ਵਿੱਚ ਖੋਲ੍ਹੀ ਸੀਗੀ ਅਤੇ ਜਦੋਂ ਦਾ ਲਾਕਡਾਊਨ ਲੱਗ ਗਿਆ ਸੀਗਾ, ਕਿਹਾ ਚਲੋ ਬਾਕੀ ਦੁਕਾਨਾਂ ਸਾਡੀਆਂ ਖੁੱਲ੍ਹਦੀਆਂ ਰਹੀਆਂ ਉਸ ਤੋਂ। ਅਤੇ ਇਹ 4-5 ਸਾਲ ਹੋ ਗਏ ਸਾਨੂੰ ਇਸ ਸਾਡੀਆਂ ਚਾਰ ਤਿੰਨ ਦੁਕਾਨਾਂ ਨੇ। ਸਾਡੀ ਇਹ ਇੱਕ ਕੋਚਰ ਮਾਰਕੀਟ ਜਿਹੜੀ ਦੁਕਾਨ ਹੈਗੀ ਸੀਗੀ, ਜਿਹੜੀ ਅੱਜ ਤੁਸੀਂ ਆਏ ਹੋ, ਪਹਿਲੀ ਵਾਰੀ ਆਏ ਹੋ ਨਵੀਂ ਨਵੀਂ ਦੁਕਾਨ ਦੇ ਉੱਤੇ। ਪਹਿਲੇ ਸਾਡੀ ਨਾਲ ਹੀ ਇੱਥੇ ਚਾਰ ਦੁਕਾਨਾਂ ਪਿੱਛੇ ਪੁਰਾਣੀ ਦੁਕਾਨ ਹੁੰਦੀ ਸੀਗੀ।
ਇੱਕ ਵਾਰ ਪ੍ਰੋਪਰ ਲੋਕੇਸ਼ਨ ਦੱਸ ਦਿਓ।
ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਜਾਣਕਾਰੀ ਦੇਣੀ ਚਾਹੁੰਦਾ, ਕੋਚਰ ਮਾਰਕੀਟ ਚੌਂਕ ਦੇ ਵਿੱਚੋਂ ਆਪਾਂ ਜਾਂਦੇ ਹਾਂ, ਜਦੋਂ ਬੱਸ ਸਟੈਂਡ ਵੱਲ ਨੂੰ ਜਾਂਦੇ ਹਾਂ ਜਾਂ ਮਿੱਢਾ ਚੌਂਕ ਨੂੰ ਜਾਂਦੇ ਹਾਂ, ਖੱਬੇ ਹੱਥ ਹੀ 4-5 20 ਕੁ ਦੁਕਾਨਾਂ ਛੱਡ ਕੇ ਹੀ ਖੱਬੇ ਹੱਥ ਹੀ ਭਗਵਾਨ ਵਾਲਮੀਕੀ ਗੇਟ ਹੈਗਾ, ਜਵਾਹਰ ਨਗਰ ਕੈਂਪ ਦੇ ਬਾਹਰ ਹੀ ਬਿਲਕੁਲ ਜਿੱਥੇ ਸ਼ੁਰੂ ਹੁੰਦਾ ਜਵਾਹਰ ਨਗਰ ਕੈਂਪ, ਉੱਥੇ ਹੀ ਦੁਕਾਨ ਹੈਗੀ ਆ। ਇਹ ਜਿਹੜੀ ਦੁਕਾਨ ਸਾਡੀ ਪੁਰਾਣੀ ਪੁਰਾਣੀ ਦੁਕਾਨ ਸੀ, ਉਹ ਵੀ ਉੱਥੇ ਹੀ, ਇੱਥੇ ਬੰਟੀ ਕੌਂਸਲ ਦੇ ਨਾਲ ਸੀਗੀ। ਉੱਥੇ ਚਾਰ ਦੁਕਾਨਾਂ ਸਿਰਫ ਅੱਗੇ ਆਈ ਆ ਦੁਕਾਨ ਇਹ। ਲੋਕਾਂ ਨੂੰ ਵੀ ਇਹ ਬਹੁਤ ਪ੍ਰੋਬਲਮ ਆਉਂਦੀ ਹੈ ਲੋਕਾਂ ਨੂੰ। ਅਸੀਂ ਵੈਸੇ ਬੋਰਡ ਬੂਰਡ ਲਾਏ ਹੋਏ ਲਿਖ ਕੇ ਸਾਰਿਆਂ ਦੇ, ਪਰ ਲੋਕੀ ਫਿਰ ਵੀ ਲੋਕਾਂ ਨੂੰ ਸਾਰੇ ਪਤਾ ਲੱਗ ਗਿਆ। ਬਾਕੀ ਜੇ ਅੱਜ ਜਿਹੜੇ ਚੈਨਲ ਦੇਖ ਰਹੇ ਨੇ, ਦਰਸ਼ਕ ਦੇਖ ਰਹੇ ਨੇ, ਤੁਹਾਡੇ ਦੇਖਣਗੇ, ਉਹਨਾਂ ਨੂੰ ਜਾਣਾ ਚਾਹੀਦਾ ਵੀ ਪੁਰਾਣੀ ਦੁਕਾਨ ਤੋਂ ਛੱਡ ਕੇ ਚਾਰ ਦੁਕਾਨਾਂ ਸਿਰਫ ਅੱਗੇ ਨਾਲ ਹੀ ਹੈਗਾ, ਉੱਥੇ ਉੱਥੇ ਤੁਸੀਂ ਦਵਾਈਆਂ ਲੈ ਸਕਦੇ ਹੋ। ਇੱਕ
ਸਰ, ਜੇ ਗੱਲ ਕੀਤੀ ਜਾਵੇ ਬਾਕੀ ਕੈਮਿਸਟ ਹੁੰਦੇ ਨੇ ਜਿੱਦਾਂ, ਉਹਨਾਂ ਨੂੰ ਇੰਨੇ ਇੰਨੇ ਪੈਸੇ ਬਚਦੇ ਨੇਗੇ, ਤੁਹਾਨੂੰ ਇਹਦੇ ਵਿੱਚ ਕਿੰਨਾ ਫਾਇਦਾ ਹੁੰਦਾ ਹੈ? ਜਦੋਂ ਤੁਸੀਂ ਇੰਨੀ ਦਵਾਈ ਸਰਕਾਰ ਮੰਨੀ ਆ ਗਈ, ਤੁਹਾਡੇ ਕੋਲੇ ਪ੍ਰਾਈਜ਼ ਆਉਂਦਾ ਹੈ, ਨਾ ਤੁਸੀਂ ਇਹ ਤੋਂ ਵੱਧ ਲਾ ਸਕਦੇ ਹੋ, ਨਾ ਤੁਸੀਂ ਇਹ ਤੋਂ ਘੱਟ ਲਾ ਸਕਦੇ ਹੋ, ਤੁਹਾਨੂੰ ਕੀ ਬਚਦਾ ਇਸ?
ਇਹ ਸਰਕਾਰ ਵੱਲੋਂ ਦਿੱਤਾ ਜਾਂਦਾ 20%, ਕੋਈ ਐਸੀ ਗੱਲ ਨਹੀਂ ਹੈਗੀ। ਦੂਜੀ ਗੱਲ ਇਹ ਹੈ ਵੀ ਚਲੋ ਕਮਾਈ ਘੱਟ ਹੈਗੀ ਆ, ਜੇ ਸੇਲ ਘੱਟ ਹੈਗੀ ਹੈ ਤਾਂ ਜੇ ਸੇਲ ਦੇ ਹਿਸਾਬ ਨਾਲ ਹੀ ਕਮਾਈ ਮਿਲਦੀ ਹੈ। ਲੇਕਿਨ ਜੇ ਇਹ 'ਚ ਹੈਗਾ ਤਾਂ ਆਪਾਂ ਜ਼ਰੂਰੀ ਤਾਂ ਨਹੀਂ ਹੈਗਾ ਵੀ ਕਹਿਣਾ ਮਤਲਬ ਲੋਕਾਂ ਦੇ ਛਿੱਲੀ ਲਾਹਣੀ ਆ। ਮੈਂ ਤਾਂ ਇਸ ਕਰਕੇ ਇਹਦੇ ਨਾਲ ਤਾਂ ਇੱਕ ਪੁੰਨ ਦਾ ਪੁੰਨ ਹੈ, ਨਾਲੇ ਪੁੰਨ ਨਾਲੇ ਫਲੀਆਂ, ਠੀਕ ਹੈ। ਕਹਿਣਾ ਮਤਲਬ ਅਸੀਂ ਸੇਵਾ ਵੀ ਕਰ ਰਹੇ ਹਾਂ, ਠੀਕ ਹੈ। ਜੇ ਸਾਨੂੰ 4 ਰੁਪਏ ਘੱਟ ਹੀ ਬਚਣ ਕੋਈ ਗੱਲ ਨਹੀਂ, ਕੋਠੀ ਅਸੀਂ 10 ਸਾਲ 'ਚ ਬਣਾ ਲਾਂਗੇ, ਜੇ ਲੋਕੀ ਕੋਠੀ ਇੱਕ ਸਾਲ 'ਚ ਬਣਾ ਲੈਂਦੇ ਆ। ਮੈਂ ਉਸ ਮਾਮਲੇ ਨਹੀਂ ਚੱਲਦਾ, ਪਰਮਾਤਮਾ ਦਾ ਬਹੁਤ ਦਿੱਤਾ ਹੋਇਆ। ਮੇਰਾ ਮਨ ਤਾਂ ਇਹੀ ਹੈ ਸਾਰਿਆਂ ਨੂੰ, ਮੈਂ ਤਾਂ ਕਹਿੰਦਾ ਹੋਰ ਸਸਤੀ ਹੋਣੀ ਚਾਹੀਦੀ ਦਵਾਈ। ਜੇ ਇਹ ਤੋਂ ਵੀ ਸਸਤੀ ਹੋ ਜਾਏ ਤਾਂ ਲੋਕਾਂ ਨੂੰ ਜਿਹੜੇ ਵਿਚਾਰੇ, ਹਾਲਾਂਕਿ ਸਾਡੇ ਕੋਲ ਕਈ ਲੋਕੀ ਐਸੇ ਵੀ ਆਉਂਦੇ ਨੇ ਜਿਹਨਾਂ ਕੋਲ ਪੈਸੇ ਵੀ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਕਹਿੰਦੇ ਕੋਈ ਗੱਲ ਨਹੀਂ, ਲੈ ਜਾ ਤੂੰ ਦਵਾਈ, ਕੋਈ ਚੱਕਰ ਨਹੀਂ ਹੈਗਾ।
ਇੱਕ ਦਿਨ ਦੇ ਵਿੱਚ ਕਿੰਨੇ ਲੋਕ ਆਉਂਦੇ?
ਸਾਡੇ ਕੋਲ ਸਾਡੀ ਦੁਕਾਨ ਦੇ ਉੱਤੇ, ਆਹ ਕੋਚਰ ਮਾਰਕੀਟ ਦੀ ਦੁਕਾਨ ਦੇ ਉੱਤੇ 250 ਤੋਂ 300 ਬੰਦਾ ਆਉਂਦਾ। ਜਿਹੜੀ ਪ੍ਰਤਾਪ ਚੌਂਕ ਵਾਲੀ ਸਾਡੀ ਦੁਕਾਨ ਹੈਗੀ ਹੈ, ਇੱਕ ਮੈਟਰੋ ਰੋਡ ਦੇ ਉੱਤੇ, ਪ੍ਰਤਾਪ ਚੌਂਕ ਦੇ ਵਿੱਚ ਮੈਟਰੋ ਰੋਡ ਹੈਗੀ, ਉਹ ਉੱਤੇ ਦੁਕਾਨ ਹੈਗੀ ਹੈ, ਇਹੀ ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ, ਉੱਥੇ ਵੀ 250-300 ਬੰਦਾ ਆਉਂਦਾ। ਇੱਕ ਕਚਹਿਰੀਆਂ ਦੇ ਅੰਦਰ ਦੁਕਾਨ ਹੈ, ਪਿਛਲੇ ਗੇਟ ਦੇ ਰਾਹੀਂ ਜਦੋਂ ਵੜਦੇ ਹਾਂ ਆਪਾਂ, ਉੱਥੇ ਦੁਕਾਨ ਹੈਗੀ ਹੈ। ਉੱਥੇ ਵੀ ਉੱਥੇ ਸਾਰੇ ਪਿੰਡਾਂ ਤੋਂ ਲੋਕਾਂ ਦੇ ਵਿਚਾਰੇ, ਉਹ ਸਾਰੇ ਪਿੰਡਾਂ ਵਾਲੇ ਜੋ ਦੇਖਦੇ, ਭਾਜੀ ਕਿੰਨੇ ਦਾ ਪੱਤਾ ਆਹ ਗੈਸ ਵਾਲਾ? ਅਸੀਂ ਕਿਹਾ 20 ਰੁਪਏ ਦਾ। 22 ਰੁਪਏ ਦਾ, ਅੱਛਾ, ਪੰਜ ਪੱਤੇ ਦੇ ਦਿਓ ਜੀ, ਕਿਉਂਕਿ ਉਹ ਉਹਨਾਂ ਉਹ ਪਿੰਡ ਦੇ ਵਿੱਚ ਜਿਹੜਾ ਲੈਣ ਜਾਂਦਾ ਨਾ, ਮੰਨ ਲਓ ਮੁੱਲਾਂਪੁਰ ਤੋਂ ਅੱਗੇ ਪਿੰਡ ਹੈਗਾ, ਉੱਥੇ ਜੇ ਕੈਮਿਸਟ ਹੈਗਾ, ਉਹ 1 ਰੁਪਿਆ ਨਹੀਂ ਘੱਟ ਕਰਦਾ, ਉਹ ਜਿੰਨਾ MRP ਆ ਉਹ ਤੋਂ ਵੱਧ ਲੈਣ ਦੀ ਕੋਸ਼ਿਸ਼ ਕਰਦਾ ਅੱਵਲ ਤਾਂ ਉਹ, ਠੀਕ ਹੈ।
ਮਤਲਬ ਹੈਰਾਨ ਹੋ ਜਾਂਦੇ ਆ ਲੋਕ ਆ ਕੇ ਦੇਖ ਕੇ ਵੀ ਇੰਨੇ ਸਸਤੇ ਰੇਟ ਕਿਵੇਂ?
ਉਹ ਅਗਲਾ ਜਦੋਂ ਪਿੰਡ 'ਚ ਤਰੀਕ 'ਤੇ ਆਉਂਦੇ, ਅਗਲਾ ਉਹ ਕਹਿੰਦਾ ਕਿ ਭਾਜੀ ਇਹ ਗੈਸ ਵਾਲਾ ਪੱਤਾ ਹੈਗਾ? ਹਾਂਜੀ ਹੈਗਾ। ਕਿੰਨੇ ਦਾ? ਇਹ ਪੈਂਟਾ 22 ਰੁਪਏ ਦਾ। ਅਗਲਾ ਤਾਂ ਹੈ ਦੇ ਦਿਓ ਜੀ ਸਾਨੂੰ ਡੱਬੀ ਦੇ ਦਿਓ ਇੱਕ। ਸਾਡਾ ਉੱਥੇ ਉੱਥੇ ਡੱਬੀਆਂ ਲੈ ਜਾਂਦੇ ਨੇ ਪਿੰਡਾਂ ਵਾਲੇ ਵਿਚਾਰੇ, ਇੰਨੇ ਉਹ ਹੁੰਦੇ ਆ। ਕੋਈ ਵੀ ਦਵਾਈ ਲੈਣ ਆਉਂਦੇ ਸ਼ੂਗਰ ਦੀ, ਹੁਣ ਉਹ ਪੱਕੇ ਲੱਗੇ, ਹੁਣ ਹਰੇਕ ਤਰੀਕ 'ਤੇ ਆਉਂਦੇ ਆ, ਉਹ ਤਰੀਕ ਤੇ ਆ ਕੇ ਦਵਾਈ ਲੈ ਜਾਂਦੇ ਆ ਉਹ। ਇੱਦਾਂ ਹੀ ਆ ਹਰੇਕ ਬੰਦੇ ਨੂੰ।
ਜਦੋਂ ਲੋਕ ਆਉਂਦੇ ਨੇ, ਜਿਵੇਂ ਕਹਿ ਸਕਦੇ ਹਾਂ ਕਿ ਜਿਹੜੇ ਗਰੀਬ ਲੋਕ ਨੇ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਤੁਸੀਂ ਕਿਹਾ ਰੋਟੀ ਬਿਨਾਂ ਸਰ ਜਾਂਦਾ ਅੱਜ ਕੱਲ੍ਹ, ਪਰ ਦਵਾਈ ਬਿਨਾਂ ਨਹੀਂ ਸਰਦਾ ਗਾ, ਤਾਂ ਉਹਨਾਂ ਲਈ ਇਹ ਬਹੁਤ ਵਧੀਆ ਜਿਹੜੀ ਦੁਕਾਨ ਆ, ਵਧੀਆ ਯੋਜਨਾ ਖੋਲੀ ਆ ਸਰਕਾਰ ਨੇ।
ਨਹੀਂ ਨਹੀਂ ਸਰਦਾ ਬਿਲਕੁਲ ਸਰਕਾਰ ਵੱਲੋਂ, ਸਰਕਾਰ ਇਹਦੇ ਪਿੱਛੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਧੰਨਵਾਦ ਹੈ। ਉਹਨਾਂ ਨੇ ਵੀ ਲੋਕਾਂ ਦੀ ਇਹ ਦੇਖ ਕੇ ਵੀ ਸਿਸਟਮ ਦੇਖ ਕੇ ਵੀ ਇਹਨਾਂ ਨੂੰ ਜਿਹੜੀ ਚੀਜ਼ ਜ਼ਰੂਰੀ ਹੈਗੀ ਆ। ਮੈਂ ਤਾਂ ਪਹਿਲਾਂ ਗੱਲ ਦੱਸੀ ਹੈ ਵੀ ਰੋਟੀ ਭਾਵੇਂ ਫੁਲਕਾ ਘੱਟ ਖਾ ਲਓ, ਪਰ ਦਵਾਈ ਤਾਂ ਤੁਹਾਨੂੰ ਖਾਣੀ ਹੀ ਪੈਣੀ ਹੈ। ਇਸ ਕਰਕੇ ਲੋਕਾਂ ਨੂੰ ਦਵਾਈ ਦੀ ਸਗੋਂ ਸਸਤੀ ਦਵਾਈ ਹੈਗੀ ਹੈ, ਵਧੀਆ ਹੈਗਾ। ਲੋਕਾਂ ਨੂੰ ਵੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ। ਲੋਕੀ ਹਾਲਾਂਕਿ 40-50% ਲੋਕੀ ਵੀ ਹੋ ਗਏ ਇਸ ਪਾਸੇ ਨੂੰ, ਹਾਲਾਂਕਿ ਵੱਡੇ ਲੋਕ ਨਹੀਂ ਹੋਏ ਹਲੇ। ਮੈਂ ਸਾਰਿਆਂ ਨੂੰ ਲੋਕ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਤੁਸੀਂ ਅਜਮਾ ਕੇ ਦੇਖੋ, ਉਹੀ ਦਵਾਈ ਹੈ, ਉਹੀ ਆਰਾਮ ਕਰਦਾ, ਉਨਾ ਹੀ ਆਰਾਮ ਆਉਣਾ, ਉੱਦਾਂ ਹੀ ਖਾਣੀ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ। ਲੋਕਾਂ ਦੀ ਵਹਿਮ ਹੈ ਕੋਈ ਲੈ ਜੀ ਇਹਦੇ ਵਿੱਚ ਜੇ ਸਸਤੀ ਜ਼ਿਆਦਾ ਕੋਈ ਨਹੀਂ। ਸਸਤੀ ਕਿਉਂ ਹੈ? ਪੈਟਰੋਲ ਆਦਮੀ 30-35 ਰੁਪਏ ਲੀਟਰ ਸਾਨੂੰ ਮਿਲਦਾ ਸਰਕਾਰ ਨੂੰ।
ਮੈਂ ਵੀ ਇੱਕੋ ਇਹੀ ਸਵਾਲ ਪੁੱਛਣਾ ਸੀਗਾ ਕਿ ਜੇ ਸਸਤੀ ਆ ਤਾਂ ਇਹ ਸੇਮ ਦਵਾਈ ਆ, ਕੋਈ ਫਰਕ ਤਾਂ ਨਹੀਂ ਹੈਗਾ ਜਾਂ ਅਸਰ ਘੱਟ ਤਾਂ ਨਹੀਂ ਕਰਦੀ?
ਨਹੀਂ ਨਹੀਂ ਨਹੀਂ, ਉਹੀ ਤਾਂ ਗੱਲ ਹੈ ਨਾ। ਇਹੀ ਤਾਂ ਸਾਨੂੰ 4 ਸਾਲ ਹੋ ਗਏ, ਸਾਡੇ ਕੋਲ ਅੱਜ ਤੱਕ ਕਿਸੇ ਗਾਹਕ ਨੇ ਆ ਕੇ ਕਿਹਾ ਨਹੀਂ ਵੀ ਮੈਨੂੰ ਅਸਰ ਨਹੀਂ ਹੋਇਆ। ਮੈਨੂੰ ਆਪਣੀ 4 ਸਾਲ ਹੋ ਗਏ ਕਿ ਸਾਡੇ ਕੋਲ ਜਿਹੜੇ ਸਟੇਟ ਆਫੀਸਰ ਆਉਂਦੇ ਆ, ਇਹਨਾਂ ਦੇ ਨੋਡਲ ਆਫੀਸਰ ਆਉਂਦੇ ਆ ਦੁਕਾਨਾਂ ਵਾਲੇ, ਮੰਤਰੀ ਸਾਹਿਬ ਨੇ ਪਿਛਲੇ ਆਪਣਾ 15 ਦਿਨ ਪਹਿਲਾਂ, 10 ਦਿਨ ਪਹਿਲਾਂ ਆਉਣਾ ਸੀ ਦੁਕਾਨ ਦੇ ਉੱਤੇ, ਕੋਈ ਪ੍ਰੋਬਲਮ ਰਹਿ ਗਈ ਉਹਨਾਂ ਦੀ, ਅਤੇ ਉਹ ਇਹੀ ਤਾਂ ਮਸਲਾ ਹੱਲ ਹੈਗਾ ਕੀਤਾ ਉਹਨਾਂ ਨੇ ਵੀ ਇਹਦੇ ਵਿੱਚ ਸੇਮ ਸਾਲਟ ਪਾਇਆ ਹੋਇਆ, ਉਹੀ ਕੰਪਨੀਆਂ ਬਣਾਉਂਦੀਆਂ ਨੇ, ਸਿਪਲਾ ਵਗੈਰਾ ਹੋਰ ਉਹੀ ਕੰਪਨੀਆਂ ਨੂੰ ਆਰਡਰ ਦਿੱਤਾ। ਸਰਕਾਰ ਨੇ ਕੋਈ ਆਪਣਾ ਡੰਪ ਨਹੀਂ ਲਾ ਲਿਆ, ਅਲੱਗ ਅਲੱਗ ਨਹੀਂ ਆਪਣੀ ਫੈਕਟਰੀ ਖੋਲ੍ਹ ਲਈ ਉਹਨਾਂ ਨੇ ਸਰਕਾਰ ਨੇ। ਉਹਨਾਂ ਸਰਕਾਰ ਨੇ ਉਹਨਾਂ ਕੰਪਨੀਆਂ ਨੂੰ ਕਿਹਾ ਸਾਨੂੰ ਬਣਾ ਕੇ ਦਿਓ, ਸਾਡਾ ਮਾਰਕਾ ਅਲੱਗ ਦਿਓ ਬਸ। ਉਹੀ ਡਾਕਟਰ ਉੱਥੇ ਬੈਠੇ ਆ, ਸਰਕਾਰ ਦੇ ਡਾਕਟਰ ਵੀ ਬੈਠੇ ਆ, ਐਵੇਂ ਤਾਂ ਨਹੀਂ ਗੱਲ ਹੈਗੀ। ਹੁਣ 4 ਸਾਲ ਸਾਨੂੰ ਦੁਕਾਨ 'ਤੇ ਕੰਮ ਕਰਦੇ, ਮੈਂ ਆਪਣੀ ਮਿਸਾਲ ਦੇ ਦਿੰਦਾ, ਮੈਨੂੰ ਸ਼ੂਗਰ 2001 'ਚ ਹੋ ਗਈ ਸੀਗੀ। ਮੈਂ 18 ਸਾਲ ਦਵਾਈ ਖਾਧੀ ਆ, ਜਿਹੜੀ ਸਰਕਾਰੀ ਦਵਾਈ, ਦੂਜੀ ਪ੍ਰਾਈਵੇਟ ਦਵਾਈ ਹੁੰਦੀ ਹੈ, ਠੀਕ ਹੈ। ਹੁਣ ਮੈਂ 1.5 ਤੋਂ 2 ਸਾਲ ਤੋਂ ਇਹੀ ਦਵਾਈ ਖਾਂਦਾ। ਮੇਰੀ 650 ਰੁਪਏ ਦੀ ਦਵਾਈ ਆਉਂਦੀ ਸੀ ਇੱਕ ਹਫ਼ਤੇ ਦੀ, ਅੱਜ ਮੇਰੀ 150 ਰੁਪਏ ਦਵਾਈ ਆਉਂਦੀ ਹੈ ਇੱਕ ਹਫ਼ਤੇ ਦੀ। ਮੈਂ ਆਪਣੀ ਗੱਲ ਕਰਦਾ, ਮੈਂ ਆਪ ਨਹੀਂ, ਮੈਂ ਵਰਤ ਕੇ ਦੇਖਣ ਦੀ ਗੱਲ ਕਰਦਾ।
ਮਤਲਬ ਤੁਸੀਂ ਖੁਦ ਆਪ ਵਰਤ ਕੇ ਦੇਖੀ ਹੋਈ ਚੀਜ਼ ਆ।
ਮੈਂ ਜਦੋਂ ਦੁਕਾਨ ਖੁੱਲ੍ਹ ਗਈ, ਮੈਂ ਦਵਾਈ ਇਹ ਖਾਣੀ ਸ਼ੁਰੂ ਕਰਤੀ। ਇਹ ਦਵਾਈ ਖਾਣ ਨਾਲ ਮੈਨੂੰ ਆਪ ਨੂੰ ਪਤਾ ਲੱਗ ਗਿਆ ਵੀ 150 ਰੁਪਏ ਦਵਾਈ ਕਿਤੇ 650 ਰੁਪਏ ਹਫ਼ਤੇ ਦਾ, ਮਤਲਬ ਮਹੀਨੇ ਦਾ ਜੇ ਲਾਉਂਦੇ 6 ਚੌਕਾ 24, 25, 27, 2800 ਦੀ ਦਵਾਈ ਆਉਂਦੀ ਸੀ ਨਾ। ਹੁਣ ਮੇਰੀ ਆਉਂਦੀ ਹੈ 600 ਰੁਪਏ ਦੀ, 500 ਰੁਪਏ ਦੀ, 600 ਰੁਪਏ ਦੀ ਦਵਾਈ ਆਉਂਦੀ ਸਿਰਫ ਇੱਕ ਮਹੀਨੇ ਦੀ। ਹੁਣ ਕਿੰਨਾ ਮੇਰਾ ਫਾਇਦਾ? 1800 ਦਾ ਮੈਨੂੰ ਇੱਕ ਮਹੀਨੇ ਦਾ ਫਾਇਦਾ ਹੋ ਗਿਆ। ਮੈਂ ਉਹੀ ਗੱਲ ਕਰਦਾ ਵੀ ਜਿਹਦੀ 6000 ਦੀ ਦਵਾਈ, 4000 ਦੀ ਦਵਾਈ ਆਉਂਦੀ ਆ ਉਹਦੀ 700, 800, 900, ਵੱਧ ਤੋਂ ਵੱਧ ਤੋਂ ਵੱਧ ਛਾਲ ਮਾਰੋਗੇ ਤਾਂ 1000 ਰੁਪਏ ਦੀ। ਸਾਡੇ ਕੋਲੇ ਤੁਸੀਂ ਹੋਰ ਦੇਖ ਲਓ, ਆਹ ਦੁਕਾਨ ਸਾਰੀ ਫੋਲ ਲਓ, ਇਹਦੀ 146 ਰੁਪਏ ਤੋਂ ਵੱਧ ਕੋਈ ਪੱਤਾ ਨਹੀਂ ਹੈਗਾ। ਸਾਰਾ ਕੋਈ 5 ਰੁਪਏ ਦਾ ਪੱਤਾ, ਕੋਈ 7 ਰੁਪਏ ਦਾ ਪੱਤਾ। ਆਹ ਤੁਹਾਨੂੰ ਦੱਸਿਆ ਵੀ ਡੈਟੋਲ ਜਿਹੜਾ 40 ਰੁਪਏ ਦਾ ਮਿਲਦਾ, 12 ਰੁਪਏ ਦਾ ਲੈ ਜਾਓ ਜਿੰਨੇ ਲੈ ਜਾਣਾ। ਲੋਕਾਂ ਨੂੰ ਤਾਂ ਹੁਣ ਯੂਜ਼ ਤਾਂ ਲੋਕਾਂ ਨੇ ਕਰਨਾ ਨਾ।
ਇੱਕ ਅਸੀਂ ਤੁਹਾਡੀ ਦੁਕਾਨ ਦੇਖ ਰਹੇ ਹਾਂ, ਸਾਰਿਆਂ ਦੇ ਕਲਰ ਸੇਮ ਆ ਦਵਾਈਆਂ ਦੇ, ਫਰਕ ਆ ਉਹਦਾ ਕਲਰ ਕਿਉਂ ਸੇਮ ਨੇ?
ਮੈਂ ਕਹਿੰਦਾ ਕੱਲ ਸਰਕਾਰ ਦੀ ਯੋਜਨਾ, ਸਰਕਾਰ ਨੇ ਆਪਣਾ ਹੀ ਡੱਬਾ ਬਣਾਤਾ, ਆਪਣਾ ਹੀ ਪੱਤਾ ਲਾਤਾ, ਆਪਣੀ ਉੱਤੇ ਮੋਹਰ ਲਾਤੀ ਉਹਨਾਂ ਨੇ ਸਰਕਾਰ ਨੇ, ਇਹਦੀ ਡੁਪਲੀਕੇਟ ਨਹੀਂ ਹੋ ਸਕਦੀ। ਔਰ ਤੁਸੀਂ ਇੱਥੇ ਵੀ ਲਾਉਂਗੇ ਦਵਾਈ, ਸੇਮ ਪੱਤਾ, ਸੇਮ ਸੇਮ ਉਹਦੇ ਕੋਲ ਲੱਗਿਆ ਹੈ। ਇਹ ਜੰਮੂ ਜਾ ਕੇ ਲਾਉਂਗੇ, ਦਿੱਲੀ ਜਾ ਕੇ ਲਾਉਂਗੇ, ਕਰਨਾਟਕ ਜਾ ਕੇ ਲਾਉਂਗੇ, ਆਂਧਰਾ ਪ੍ਰਦੇਸ਼ ਜਾ ਕੇ ਲਾਉਂਗੇ, ਇਸ ਦੁਕਾਨ ਤੋਂ ਲਾਉਂਗੇ, ਪ੍ਰਧਾਨ ਮੰਤਰੀ ਵਾਲੀ ਦੁਕਾਨ ਤੋਂ ਲਾਉਂਗੇ, ਸੇਮ ਡੱਬਾ, ਸੇਮ ਸਭ ਕੁਝ ਸੇਮ ਮਿਲੂਗਾ, ਸੇਮ ਰੇਟ ਮਿਲੂਗਾ। ਇਹ ਨਹੀਂ ਵੀ ਇੱਥੇ ਪੱਤਾ 22 ਰੁਪਏ ਦਾ, ਉੱਥੇ ਪੱਤਾ 44 ਰੁਪਏ ਦਾ, ਨਾ, ਸੇਮ 22 ਰੁਪਏ ਦਾ ਇੱਥੇ ਪੱਤਾ, 22 ਰੁਪਏ ਦਾ ਪੱਤਾ ਜਾ ਕੇ ਜੰਮੂ ਕਸ਼ਮੀਰ ਜਾ ਕੇ ਲੈ ਲਓ ਤੁਸੀਂ।
ਲੋਕਾਂ ਦਾ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਕਿ ਇੰਨੀ ਸਸਤੀ ਦਵਾਈ ਮਿਲ ਰਹੀ ਹੈ ਇੱਥੇ?
ਬਹੁਤ ਤੁਸੀਂ ਦੇਖ ਲਓ, ਤੁਹਾਨੂੰ ਦੱਸੀ ਜਾਂਦਾ ਵੀ ਇੱਥੇ ਲੋਕਾਂ ਦਾ ਇੰਨਾ ਰਿਸਪੌਂਸ ਹੈਗਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਾਲੇ ਵੀ ਲੋਕ 20% ਹੈਗੇ ਜਿਹੜੇ ਨਹੀਂ ਲੈਂਦੇ ਦਵਾਈ ਉਹ, ਲੇਕਿਨ ਜਿਹਨੇ ਇੱਕ ਵਾਰੀ ਖਾ ਲਈ ਨਾ, ਜਿਹਨੇ ਲੈ ਲਈ, ਉਹ ਤਾਂ ਅਗਲਾ ਸਾਡੇ ਕੋਲ ਹੀ ਆ ਕੇ ਲੈਂਦਾ। ਹੁਣ ਮੇਰੇ ਇੱਕ ਮੇਰਾ ਯਾਰ ਦੋਸਤ ਹੈ, ਉਹ ਦਵਾਈ ਲੈਣ ਗਿਆ ਸੀਗਾ, ਉਹਨੂੰ ਟਿਊਬ ਸੱਟ ਲੱਗ ਗਈ, ਉਹ ਟਿਊਬ ਲੈਣ ਗਿਆ, ਉਹ ਟਿਊਬ ਮਿਲੀ ਉਹਨੂੰ, ਉਹਦਾ ਗੁਆਂਢੀ ਹੈ ਦਵਾਈਆਂ ਵਾਲਾ, ਅੰਗਰੇਜ਼ੀ ਦਵਾਈਆਂ ਵਾਲੀ ਦੁਕਾਨ ਸੀਗੀ, ਉਹਨੇ 90 ਰੁਪਏ ਦੀ ਟਿਊਬ ਦਿੱਤੀ ਉਹਨੂੰ, ਠੀਕ ਹੈ। ਉਹ ਟਿਊਬ ਲੈ ਕੇ ਉਹਦੇ 90 ਰੁਪਏ ਲੈ ਕੇ ਘਰੇ ਆ ਗਿਆ, ਘਰੇ ਆ ਕੇ ਲਾਉਣ ਲੱਗਿਆ। ਮੈਂ ਉਹਨੂੰ ਕੀ ਹੈ, ਕਹਿੰਦਾ ਆਹ ਟਿਊਬ ਹੈ। ਮੈਂ ਕਿੰਨੇ ਦੀ ਆਈ? ਕਹਿੰਦਾ 90 ਰੁਪਏ। ਮੈਂ ਕਿਹਾ ਯਾਰ ਤੂੰ ਸੱਤ ਲੈਣੀ ਸੀ। ਮੈਂ ਕਹਿੰਦਾ ਆਪਣੀ ਕਿੰਨੇ ਕਿੰਨੇ ਦੀ ਹੈ? ਮੈਂ ਕਿਹਾ 18 ਰੁਪਏ ਦੀ। ਉਹਨੇ ਉਹ ਟਿਊਬ ਰੱਖ ਲਈ ਉੱਦਾਂ ਹੀ, ਮੈਂ ਉਹਨੂੰ 18 ਰੁਪਏ ਵਾਲੀ ਦਿੱਤੀ, ਉਹਨੇ 18 ਵਾਲੀ ਯੂਜ਼ ਕਰ ਲਈ, ਠੀਕ ਹੋ ਗਿਆ। ਉਹ ਦਵਾਈ ਨਾਲ ਸਵੇਰੇ ਜਾ ਕੇ ਆਪਣੀ ਦੁਕਾਨ ਗੁਆਂਢੀ ਨੂੰ ਵੇਚ ਵਾਪਸ ਦਿੱਤੀ, ਕਹਿੰਦਾ ਲੈ ਭਰਾ ਮੈਂ ਨਹੀਂ ਲੈਣਾ। ਹੁਣ ਉਹ ਬੰਦਾ ਕਦੋਂ ਦਵਾਈ ਲਊਗਾ ਪ੍ਰਾਈਵੇਟ? ਉਹ ਨਹੀਂ ਲਊਗਾ, ਉਹ ਸਾਰੀ ਉਹ ਹਮੇਸ਼ਾ ਸਾਰੀ ਜ਼ਿੰਦਗੀ।
ਜਦੋਂ ਬੰਦੇ ਦਾ ਫਾਇਦਾ ਇੰਨਾ ਹੋ ਰਿਹਾ ਤਾਂ ਕਿਉਂ ਲਵੇਗਾ?
ਕਿੱਥੇ 18 ਰੁਪਏ ਦੀ, ਕਿੱਥੇ 90 ਰੁਪਏ ਦੀ, ਕਿ 70 ਰੁਪਏ 72 ਬਚ ਗਏ ਉਹਨੂੰ। 72 ਰੁਪਏ ਬਚਣ ਨਾਲ ਉਹ ਸਾਰੀ ਜ਼ਿੰਦਗੀ ਨਹੀਂ ਦਵਾਈ ਲਊਗਾ। ਉਹ ਕਹੂਗਾ ਨਹੀਂ ਮੈਂ ਤਾਂ ਇੱਥੋਂ ਲੈਣੀ ਹੈ, ਚਾਹੇ ਅਗਲਾ ਘੰਟਾ ਲਾਈਨ 'ਚ ਖੜ੍ਹ ਜੂਗਾ ਇੱਥੇ ਆ ਕੇ। ਸਾਡੇ ਗਾਹਕ ਆਉਂਦੇ, ਤਿੰਨ ਚਾਰ ਗਾਹਕ ਖੜ੍ਹੇ ਹੁੰਦੇ ਆ ਕਈ ਵਾਰੀ, ਉਹ ਖੜ੍ਹਾ ਖੜ੍ਹਾ ਰਹਿੰਦਾ ਗਾਹਕ, ਬਾਹਰ ਧੁੱਪੇ ਖੜ੍ਹਾ ਰਹਿੰਦਾ ਗਾਹਕ, ਲੇਕਿਨ ਅਗਲਾ ਦਵਾਈ ਇੱਥੋਂ ਲੈ ਲਊਗਾ ਨਾ। ਉਹਨੂੰ ਜਿਹਨੂੰ 4000 ਰੁਪਏ ਦੀ ਦਵਾਈ 1000 ਰੁਪਏ ਦੀ ਮਿਲਦੀ ਹੈ, ਜਾਂ 100 ਰੁਪਏ ਦਾ ਪੱਤਾ ਉਹਨੂੰ 25 ਰੁਪਏ ਦਾ ਮਿਲ ਰਿਹਾ, ਤਾਂ ਉਹ ਤਾਂ ਬੇਟਾ ਚਾਹੇ ਘੰਟਾ ਨੂੰ ਲਾਈਨ 'ਚ ਵੀ ਲੱਗਣਾ ਪੈ ਜਾਵੇ ਤਾਂ ਵੀ ਲੱਗ ਜੂਗਾ। ਹੁਣ ਸਿਵਲ ਹਸਪਤਾਲ 'ਚ ਜਾਂਦੇ ਹਾਂ, ਜੇ ਦਵਾਈ ਫ੍ਰੀ ਮਿਲਦੀ ਉੱਥੇ ਲਾਈਨਾਂ ਲੱਗੀਆਂ ਹੁੰਦੀਆਂ, ਇਸ ਕਰਕੇ ਲਾਈਨ ਲੱਗੀਆਂ ਨਾ। ਲੇਕਿਨ ਚਲੋ ਉੱਥੇ ਉਹ ਉੱਥੇ ਫਿਰ ਵੀ ਕਹਿਣਾ ਮਤਲਬ ਸਾਰਾ ਸ਼ਹਿਰ ਆਉਂਦਾ, ਸਾਰਾ ਜ਼ਿਲ੍ਹਾ ਆਉਂਦਾ ਉੱਥੇ, ਇਸ ਕਰਕੇ ਸਰਕਾਰ ਨੇ ਉੱਥੇ ਵੀ ਖੁੱਲ੍ਹੀ ਹੋਈ ਦੁਕਾਨ ਅੰਦਰ, ਸਾਰੇ ਸਿਵਲ ਹਸਪਤਾਲਾਂ ਦੇ ਅੰਦਰ ਵੀ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ ਇਹ। ਉੱਥੇ ਇੰਨਾ ਮੇਨਟੇਨ ਜੇ ਨਹੀਂ ਹੈਗਾ, ਚਲੋ ਬਾਕੀ ਸਰਕਾਰ ਵਧੀਆ ਕਰ ਰਹੀ ਹੈ, ਪਰ ਉਹਨਾਂ ਤਾਂ ਹੀ ਉਹਨਾਂ ਨਾਲ ਹੀ ਪ੍ਰਾਈਵੇਟ ਦਿੱਤੀਆਂ ਹੋਈਆਂ। ਇਸ ਕਰਕੇ ਜਿਹੜੀ ਜਿਹਨੂੰ ਲੋੜ ਹੈਗੀ ਆ ਅਗਲਾ ਦਵਾਈ ਲੈਂਦਾ, ਇੱਕ ਵਾਰੀ ਯੂਜ਼ ਕਰਦਾ ਉਹ ਤਾਂ ਫਿਰ ਸਾਰੀ ਜ਼ਿੰਦਗੀ ਫਿਰ ਕਹਿੰਦਾ ਫਿਰ ਮੈਂ ਇਹੀ ਲੈਣੀ ਆ। ਸਾਡੇ ਕੋਲ ਪਿੰਡਾਂ ਤੋਂ ਲੋਕ ਆਉਂਦੇ ਨੇ, ਸਮਰਾਲੇ ਤੋਂ, ਜਗਰਾਉਂ ਤੋਂ ਅੱਗੇ ਪਿੰਡ ਤੋਂ ਆਉਂਦੇ ਆ। ਉਹ ਵਿਚਾਰਾ ਇੱਕ ਮੁੰਡਾ ਆਉਂਦਾ ਜਗਰਾਉਂ ਤੋਂ, ਉਹਦਾ ਕੰਮ ਵੀ ਧਰਮ ਦਾ ਹੀ ਕੰਮ ਹੈ, ਉਹ ਆਉਂਦਾ, ਉਹ ਘੱਟੋ ਘੱਟ 6200-6300 ਦੀ ਦਵਾਈ ਲੈ ਜਾਂਦਾ ਮਹੀਨੇ ਬਾਅਦ। ਉਹ ਕਹਿੰਦਾ ਮੈਂ ਭਾਜੀ ਸਾਰੇ ਪਿੰਡ ਵਾਲਿਆਂ ਨੂੰ ਦਿੰਦਾ, ਮਤਲਬ ਕਿ ਜਿਹਨੂੰ ਪਿੰਡ ਨੂੰ ਲੋੜ ਪੈਂਦੀ ਹੈ, ਮੂਵ ਦੀ ਲੋੜ ਪੈਂਦੀ ਹੈ, ਉਹ ਕਹਿੰਦਾ ਲਓ ਜੀ। ਉਹ ਕਿੱਥੋਂ ਮੂਵ 100 ਰੁਪਏ ਦੀ ਮਿਲਦੀ ਹੈ, ਕਿੱਥੇ ਅਗਲਾ ਕਹਿੰਦਾ ਚੱਕੋ ਮੂਵ ਦੀ, ਆ ਚੱਕੋ ਲਾਓ ਸਾਲਟ, ਹਾਂ ਕਿੱਥੇ ਆ ਡੈਟੋਲ ਹੈ, ਕਿੱਥੇ ਸ਼ੂਗਰ ਦੀਆਂ ਦਵਾਈਆਂ, ਕਿੱਥੇ ਸਾਰੀਆਂ ਉਹ ਲੈ ਜਾਂਦਾ ਸਾਰੇ। ਉਹ ਪਿੰਡਾਂ ਵਾਲੇ ਸਾਰੇ ਫ੍ਰੀ ਦਿੰਦਾ ਉਹ 6200-6300 ਰੁਪਏ ਲਾਉਂਦਾ ਮਹੀਨੇ ਦਾ, ਉਹ ਸਾਡੇ ਕੋਲ ਲੈ ਕੇ ਜਾਂਦਾ। ਅਸੀਂ ਮੈਨੂੰ ਕਹਿੰਦੇ ਠੀਕ ਹੈ ਲੈ ਜਾ ਕਰ। ਉਹ ਜਗਰਾਉਂ ਤੋਂ ਅੱਗੇ ਪਿੰਡ ਆ ਕੋਈ, ਮੈਨੂੰ ਪਿੰਡ ਦਾ ਭੁੱਲ ਗਿਆ, ਨਾਮ ਭੁੱਲ ਗਿਆ, ਨੰਬਰ ਹੈਗਾ ਮੇਰੇ ਕੋਲ ਉਹਦਾ। ਇੱਦਾਂ ਸਮਰਾਲੇ ਤੋਂ, ਖੰਨੇ ਤੋਂ, ਸਾਰੇ ਜਗ੍ਹਾ ਦੁਕਾਨਾਂ ਵਾਲੇ ਆਉਂਦੇ।
ਪਰ ਸਰ, ਹਜੇ ਵੀ ਨਾ ਕੁਝ ਲੋਕ ਇਹੋ ਜਿਹੇ ਆ ਜਿਨ੍ਹਾਂ ਨੂੰ ਇਸ ਯੋਜਨਾ ਦੇ ਬਾਰੇ ਨੌਲੇਜ ਨਹੀਂ ਹੈਗੀ, ਉਹ ਹਜੇ ਵੀ ਪ੍ਰਾਈਵੇਟ ਦਵਾਈਆਂ ਲੈ ਰਹੇ ਨੇ। ਅੰਤ ਵਿੱਚ ਉਹਨਾਂ ਨੂੰ ਕੀ ਕਹੋ?
ਇਹ ਹਰੇਕ ਕੰਮ ਦੇ ਵਿੱਚ ਹੈਗਾ। ਜੇ ਗੁਰਦੁਆਰੇ ਮੈਂ ਜਾਂਦਾ ਨਾ ਤਾਂ ਕਈ ਨਹੀਂ ਜਾਂਦੇ ਗੁਰਦੁਆਰੇ, ਜਾਂ ਮੈਂ ਨਹੀਂ ਜੇ ਤੁਸੀਂ ਜਾਂਦੇ ਹੋ ਗੁਰਦੁਆਰੇ ਮੈਂ ਨਹੀਂ ਜਾਂਦਾ, ਜਾਂ ਕੋਈ ਆਪਾਂ ਗੱਲ ਕਰਦੇ ਹਾਂ ਮੰਦਰ ਜਾਂਦੇ ਆ, ਜਾਂ ਕੋਈ ਦਵਾਈ ਹੈ, ਜਾਂ ਕੋਈ ਸਬਜ਼ੀ ਹੈ, ਜਾਂ ਕੋਈ ਹੈ, ਉਹ ਬੇਟੇ ਹਰੇਕ ਜਗ੍ਹਾ ਹੀ ਹੁੰਦਾ ਹੈ। ਹਾਲਾਂਕਿ ਲੋਕੀ ਜਾਗਰੂਕ ਬਹੁਤ ਹੋ ਗਏ, 50 ਤੋਂ 70%, 50% ਜਾਗਰੂਕ ਹੋ ਗਏ, ਹਾਲਾਂਕਿ 20-25% ਹੋਰ ਲੋਕ ਜਾਗਰੂਕ ਹੋ ਜਾਣ ਤਾਂ ਬਹੁਤ ਵਧੀਆ ਹੈ। ਲੋਕੀ ਆਪਣਾ ਪੈਸਾ
ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਵਹਿਮ ਹੁੰਦਾ ਆ ਕਿ ਪਤਾ ਨਹੀਂ ਠੀਕ ਹੋਵਾਂਗੇ ਕਿ ਨਾ, ਜੇ ਸਸਤੀ ਮਿਲ ਰਹੀ ਆ ਪਤਾ ਨਹੀਂ ਸਹੀ ਹੋਊਗੀ ਕਿ ਨਾ।
ਆਪਣੇ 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 ਮਾਈਂਡ ਦੇ ਵਿੱਚ ਇਹ ਨਾ ਘਰ ਕਰ ਚੁੱਕੀ ਹੈ ਰਿਸ਼ਵਤ, ਜਿਹੜਾ ਭ੍ਰਿਸ਼ਟਾਚਾਰ ਕਿਉਂ ਨਹੀਂ ਖਤਮ ਹੋ ਰਿਹਾ। ਆਪਣੇ ਮਨ 'ਚ ਕਹਿਣਾ ਕਹਿੰਦੇ ਆਪਾਂ ਮੈਂ ਕੰਮ ਕਰਵਾਉਣਾ, ਪਟਵਾਰੀ ਕੋਲ ਗਿਆ, ਆ ਭਾਜੀ ਕੰਮ ਕਰ ਦਿਓ, ਉਹ ਕਹਿੰਦਾ ਠੀਕ ਹੈ ਕੱਲ੍ਹ ਲੈ ਜੀਓ। ਉਹ ਮੈਂ ਸੋਚੀ ਜਾਣਾ, ਮੈਂ ਇਹਨੇ ਪੈਸੇ ਹੀ ਮੰਗੇ, ਇਹਨੇ ਕੰਮ ਨਹੀਂ ਕਰਦਾ ਮੇਰਾ, ਇਹਨੇ ਕੰਮ ਨਹੀਂ ਕਰਦਾ, ਹਾਂ ਇਹ ਸਸਤੀ ਦੇ ਰਿਹਾ ਦਵਾਈ, ਇਹ 'ਚ ਹੋਊਗਾ ਕੋਈ ਨਾ ਕੋਈ।
ਸਸਤੀ ਦੇ ਰਿਹਾ, ਕੋਈ ਤਾਂ ਫਰਕ ਹੋਊਗਾ।
ਅੱਜ ਤੁਸੀਂ ਆ ਮੈਂ ਫ੍ਰੀ ਦੇ ਦੇਵਾਂ ਹੁਣ ਦਵਾਈ, ਇਹ ਫ੍ਰੀ ਦੇ ਦੇਣਾ, ਉਹਨਾਂ ਨੇ ਇਹ ਵੀ ਕਹਿਣਾ ਜੇ ਫ੍ਰੀ ਮਿਲਦੀ ਹੈ ਨਾ ਇਹਨੂੰ ਫਿਰ ਵੀ ਇਹਨੂੰ ਫਾਇਦਾ ਹੋਣਾ ਸਰਦਾਰ ਨੂੰ, ਇਹ ਸਾਨੂੰ ਬੇਵਕੂਫ ਬਣਾ ਰਿਹਾ।
ਅੱਜ ਕੱਲ੍ਹ ਇਹ
ਵੀ ਡੇਟ ਟੱਪੀ ਵਾਲੀ ਤਾਂ ਨਹੀਂ ਦੇ ਰਹੇ, ਖਰਾਬ ਤਾਂ ਨਹੀਂ ਦੇ ਰਹੇ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਹਾਂ ਲੈ ਉਹਨੇ ਡੇਟ ਚੈੱਕ ਕਰਨੀ, ਉਹਨੇ ਆਹ ਕਰਨਾ, ਫਿਰ ਦੇਖਣਾ, ਫਿਰ ਲੈ ਜਾ ਕੇ ਉਹਨੇ ਜਦ ਲਾ ਕੇ ਜੇ ਆਰਾਮ ਆ ਜਾਊਗਾ ਤਾਂ ਉਹਨੇ ਮੰਨਣਾ, ਨਹੀਂ ਪਹਿਲਾਂ ਉਹਨੇ ਵਿਸ਼ਵਾਸ ਨਹੀਂ ਕਰਨਾ। ਵੱਡੇ ਡਾਕਟਰ ਕੋਲ ਜਾਣਾ, ਅੰਦਰ ਅੰਦਰ ਵਾਲੇ ਡਾਕਟਰ ਕੋਲ ਲਿਆਓ 500 ਰੁਪਏ ਲਿਆਓ, ਪਹਿਲਾਂ 500 ਲੈ ਲੈਂਦੇ ਨੇ ਉਹ, ਫਿਰ ਅੰਦਰ ਜਾ ਕੇ ਦਵਾਈ ਲਿਖਦਾ, ਉਹ ਦਵਾਈ ਲਿਖਦਾ 4000 ਦੀ, ਕਹਿੰਦਾ ਹਾਂ ਹੁਣ ਠੀਕ ਹੈ। ਇਹ ਗੱਲ ਹੁੰਦੀ ਹੈ ਬੇਟੇ।
ਪੈਸੇ ਵੱਧ ਲਾ ਕੇ ਖੁਸ਼ ਨੇ ਲੋਕ ਅੱਜ।
ਲੋਕ ਵੱਧ, ਆਪਣੇ ਕੋਲ ਪੈਸਾ ਹੈ ਹੀ ਬਹੁਤ ਪੰਜਾਬੀਆਂ ਕੋਲੇ, ਪਹਿਲੀ ਗੱਲ ਤਾਂ ਇਹ, ਫਿਰ ਪਰਮਾਤਮਾ ਕਿਰਪਾ ਕਰੇ ਸਾਰਿਆਂ ਕੋਲ ਵੱਧ ਹੋਣਾ ਚਾਹੀਦਾ, ਉਹ ਗੱਲ ਨਹੀਂ ਹੈਗੀ। ਪਰ ਪੈਸਾ ਜੇ ਤੁਹਾਡਾ ਪੈਸਾ ਥੋੜ੍ਹਾ ਜਿਹਾ ਬਚਦਾ ਹੈ ਤਾਂ ਤੁਹਾਨੂੰ ਬਚਾ ਲੈਣਾ ਚਾਹੀਦਾ, ਮੇਰਾ ਕਹਿਣਾ ਇਹੀ ਹੈ।
ਅੰਤ 'ਚ ਕੀ ਕਹੋਗੇ ਦਰਸ਼ਕਾਂ ਨੂੰ?
ਮੈਂ ਤਾਂ ਇਹੀ ਦਰਸ਼ਕਾਂ ਨੂੰ ਕਹੂੰਗਾ ਵੀ ਇਹ ਦਵਾਈ ਜਿਹੜੀ ਹੈਗੀ ਆ ਸਸਤੀ ਹੈ, ਉਹੀ ਸਾਲਟ ਹੈ, ਤੁਹਾਨੂੰ ਸਾਲਟ ਦੇਵਾਂਗੇ, ਉਹੀ ਦੇਵਾਂਗੇ, ਸਸਤੀ ਹੈ ਔਰ ਅਸਰਦਾਰ ਹੈ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਅਸਰਦਾਰ ਨਹੀਂ ਹੈਗੀ। ਲੋਕਾਂ ਨੂੰ ਜਿਹੜਾ ਵਹਿਮ ਹੈ, ਇਹ ਆਪਣਾ ਵਹਿਮ ਕੱਢ ਲਓ, ਤੁਸੀਂ ਇੱਕ ਵਾਰੀ ਯੂਜ਼ ਕਰਕੇ ਦੇਖੋ। ਮੈਂ ਕਹਿੰਦਾ ਤੁਸੀਂ ਨਾ ਲਓ ਦਵਾਈ, ਇੱਕ ਪੱਤਾ ਲੈ ਕੇ ਲੈ ਜਾਓ, 10 ਰੁਪਏ ਦਾ ਪੱਤਾ, 20 ਰੁਪਏ ਦਾ ਪੱਤਾ ਹੋਊਗਾ, ਕਿ ਲੈ ਜਾ ਲਓ, ਜੇ ਲੈ ਜਾ ਕੇ ਯੂਜ਼ ਕਰਕੇ ਦੇਖ ਲਓ, ਜੇ ਕੋਈ ਪ੍ਰੋਬਲਮ ਨਹੀਂ ਆਉਂਦੀ ਤਾਂ ਤੁਸੀਂ ਅੱਗੇ ਯੂਜ਼ ਕਰ ਲਓ। ਇਹ ਜਿਹੜੇ ਨਹੀਂ ਖਾਂਦੇ, ਜਿਹੜੇ ਖਾਂਦੇ ਉਹ ਤਾਂ ਪੱਕੇ ਹੀ ਲੱਗੇ ਹੋਏ ਸਾਡੇ ਕੋਲੇ, ਮਹੀਨੇ ਮਹੀਨੇ ਦਵਾਈ ਲੈਂਦੇ ਇਕੱਠੀ ਉਹ, ਕਿਉਂ ਪਹਿਲਾਂ ਪਹਿਲਾਂ ਫਿਰ ਹਫ਼ਤਾ ਲੈ ਜਾ ਕੇ ਦੇਖੀ, ਪੱਤਾ ਦੇਖਿਆ ਉਹਨੂੰ ਠੀਕ ਸੈੱਟ ਹੈ, ਉਹ ਮਹੀਨੇ ਮਹੀਨੇ ਦਵਾਈ ਲੈ ਜਾਂਦੇ ਪੂਰੇ ਆ ਕੇ, ਮਹੀਨੇ ਦਵਾਈ ਲੈ ਜਾਂਦੇ, 2 ਮਹੀਨੇ 3-3 ਮਹੀਨੇ ਦੀ ਦਵਾਈ ਲੈ ਜਾਂਦੇ ਆ। ਆਸਟ੍ਰੇਲੀਆ ਤੋਂ ਮੁੰਡਾ ਆਇਆ ਸੀ, 6 ਮਹੀਨੇ ਦਵਾਈ ਲੈ ਗਿਆ ਉਹ ਆਸਟ੍ਰੇਲੀਆ, ਉਹ ਕਹਿੰਦਾ ਮੈਂ 6 ਮਹੀਨੇ ਬਾਅਦ ਮੇਰੀ ਮਾਂ ਨੇ ਆਉਣਾ, ਉਦੋਂ ਦਵਾਈ ਲੈ ਜੂਗੀ। ਉਹ 22,000 ਰੁਪਏ ਨਾ 12,000 ਰੁਪਏ ਦਵਾਈ ਲੈ ਗਿਆ ਉਹ, ਕਹਿੰਦਾ ਮਤਲਬ ਇਕੱਠੀ ਲੈ ਗਿਆ ਸਾਰੇ ਟੱਬਰ ਦੀ। ਹੁਣ 6 ਮਹੀਨੇ ਦਾ ਅਗਲਾ ਯੂਜ਼ ਕਰੀ ਜਾਂਦਾ। ਸਾਡੇ ਕੋਲ 25-25 ਦੀਆਂ ਡੇਟ ਹੈਗੀ ਆ, ਜਿਹੜੀ ਐਕਸਪਾਇਰੀ ਡੇਟ ਹੈਗੀ 25 ਤੱਕ ਹੈਗੀਆਂ, ਹੋਰ ਆ ਜਾਂਦੀ 26 ਤੱਕ ਆ ਜਾਂਦੀ, ਕੋਈ ਚੱਕਰ ਨਹੀਂ ਹੈਗਾ। ਕਹਿਣ ਦਾ ਮਤਲਬ ਇਹ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਜਾਣਿਆਂ ਨੂੰ ਇਹ ਅਪੀਲ ਹੈ ਤੁਹਾਡੇ ਚੈਨਲ ਰਾਹੀਂ ਵੀ, ਤੁਹਾਡੇ ਵੱਲੋਂ ਵੀ, ਮੇਰੇ ਵੱਲੋਂ ਵੀ, ਸਾਰਿਆਂ ਵੱਲੋਂ ਵੀ, ਤੁਸੀਂ ਇਹ ਦਵਾਈ ਇੱਕ ਵਾਰੀ ਯੂਜ਼ ਕਰਕੇ ਦੇਖੋ, ਆਪਣਾ ਖੂਨ ਪਸੀਨੇ ਦੀ ਜਿਹੜੀ ਕਮਾਈ ਤੁਹਾਡੀ ਹੈਗੀ ਆ ਉਹਨੂੰ ਸਹੀ ਰਾਹ 'ਤੇ ਰੱਖੋ। ਹੋਰ ਕੰਮ ਕਰ ਲਾਂਗੇ ਆਪਾਂ, ਜਦੋਂ 4000 ਬਚਦਾ ਹੈ ਤਾਂ ਤੁਸੀਂ ਉੱਧਰੋਂ ਕੋਈ ਹੋਰ ਕੰਮ, ਧਰਮ ਦਾ ਕੰਮ ਕਰ ਲਓ, ਹੋਰ ਕਰ ਲਓ, ਕਿਸੇ ਕੱਪੜੇ ਲੈ ਕੇ ਦੇ ਦਿਓ, ਕਿਸੇ ਨੂੰ ਕੁਛ ਲੈ ਕੇ ਦੇ ਦਿਓ। ਤੁਸੀਂ ਸੋਚਦੇ ਹੋ ਜੇ ਤੁਹਾਨੂੰ ਬਚ ਜਾਂਦਾ ਤਾਂ ਬਚਾ ਕੇ ਤੁਸੀਂ ਆਪਣਾ ਕੋਈ ਵੀ ਕਰ ਸਕਦੇ ਹੋ।
ਤਾਂ ਹੁਣ ਆਪਾਂ ਇਹ ਵੀ ਜਾਣ ਲੈਂਦੇ ਹਾਂ ਕਿ ਇੱਥੇ ਕਿਹੜੀਆਂ-ਕਿਹੜੀਆਂ ਤੁਹਾਨੂੰ ਦਵਾਈਆਂ ਮਿਲਣਗੀਆਂ, ਕੀ ਕੀ ਉਹਨਾਂ ਦੇ ਫਾਇਦੇ ਹੋਣਗੇ ਤੇ ਕਿੰਨਾ ਕੁ ਮੁੱਲਾਂ ਦਾ ਫਰਕ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਆਪਣੇ ਕੋਲ?
ਆਪਣੇ ਕੋਲ ਤਕਰੀਬਨ ਸਰਕਾਰ ਦੇ ਵਿੱਚ ਹਰ ਤਰੀਕੇ ਦੀ ਦਵਾਈ ਆਉਂਦੀ ਹੈ, ਜਿਵੇਂ ਸ਼ੂਗਰ ਦੀ, BP ਦੀ, ਕੋਲੈਸਟਰੋਲ, ਸ਼ੂਗਰ ਦੀ, BP ਦੀ, ਕੋਲੈਸਟਰੋਲ ਦੀ ਅਤੇ ਕਿਸੇ ਵੀ ਤਰੀਕੇ ਦੀ। ਜਿਵੇਂ ਸਾਡੇ ਕੋਲ ਇਹ ਦਵਾਈ ਹੈਗੀ ਹੈ, ਤੁਸੀਂ ਆਹ ਲੈ ਲਓ, ਇਹ ਕਾਮਨ ਦਵਾਈ ਹੈ, ਕਲੋਰੋਹੈਕਸੀਡਿਨ ਮਾਊਥ ਵਾਸ਼। ਇੱਕ ਤਰੀਕੇ ਨਾਲ ਜਿਹੜੇ ਲੋਕ ਬਰੱਸ਼ ਨਹੀਂ ਕਰ ਪਾਉਂਦੇ ਜਾਂ ਬਰੱਸ਼ ਤੋਂ ਬਾਅਦ ਵੀ ਮੂੰਹ 'ਚ ਸਮੈਲ ਰਹਿੰਦੀ ਆ, ਉਹਨਾਂ ਵਾਸਤੇ ਹੁੰਦਾ। ਇਹਦੇ ਤੁਸੀਂ ਇੱਕ ਗਲਾਸ ਦੇ ਵਿੱਚ, ਜਿਵੇਂ ਆਹ ਬੋਟਲ ਹੈ ਨਾ, ਇਹਦਾ ਆਹ ਜਿਹੜੀ ਦਵਾਈ ਦਾ ਇਹਦਾ ਅੱਧਾ ਢੱਕਣ ਇੱਕ ਗਲਾਸ ਪਾਣੀ 'ਚ ਮਿਕਸ ਕਰਕੇ ਦਿਨ 'ਚ 2 ਟਾਈਮ ਗਰਾਰੇ ਕਰ ਸਕਦੇ ਹੋ, ਜਿਹਨਾਂ ਤੁਹਾਡੇ ਮੂੰਹ 'ਚੋਂ ਸਮੈਲ ਦੀ ਦਿੱਕਤ ਅਤੇ ਮੂੰਹ ਫਰੈਸ਼ ਰਹੇਗਾ।
ਭਾਜੀ, ਇਹਦਾ ਮੁੱਲ ਕਿੰਨਾ ਆ?
ਇਹਦਾ ਮੁੱਲ ਹੈਗਾ ਜੀ 23 ਰੁਪਏ, ਜੋ ਕਿ 100 ml ਦਾ, 23 ਰੁਪਏ ਦੀ 100 ml ਦੀ ਬੋਟਲ ਹੈ ਇਹ।
ਜੇ ਬਾਹਰੋਂ ਲੈਣਾ ਹੋਵੇ ਕਿੰਨੇ ਦਾ ਮਿਲੂ?
ਬਾਹਰੋਂ ਹੁਣ ਜੇ ਬ੍ਰੈਂਡ ਨੇਮ ਦੀ ਕਹਿੰਦੇ ਤਾਂ ਲਿਸਟਰਿਨ ਦੇ ਨਾਮ 'ਤੇ ਆਉਂਦਾ, ਜਿਹੜਾ 47 ਕੁ ਰੁਪਏ ਦਾ ਹੁੰਦਾ, 60 ml ਦਾ, ਮਤਲਬ ਅੱਧ ਡਬਲ ਦਾ ਹੋ ਗਿਆ, ਇਹ ਤੋਂ ਡਬਲ ਮੁੱਲ ਦਾ ਪਊਗਾ।
ਹੋਰ ਕਿਹੜੀ ਆ?
ਇਸ ਤੋਂ ਇਲਾਵਾ ਯੂਰਿਕ ਐਸਿਡ ਦੀ ਆ, ਆਹ ਹੈਗੀ ਆ ਐਲੋਪ੍ਰੋਪੀਨੋਲ 100 mg, ਜ਼ਾਇਲੋਰਿਕ ਦੇ ਨਾਮ 'ਤੇ ਬ੍ਰੈਂਡ ਨੇਮ 'ਤੇ ਆਉਂਦੀ ਹੈ। ਇਹ ਯੂਰਿਕ ਐਸਿਡ ਦੀ ਹੁੰਦੀ ਹੈ, ਜਿਨ੍ਹਾਂ ਨੂੰ ਯੂਰਿਕ ਐਸਿਡ ਵੱਧਦਾ ਜਾਂ ਯੂਰੀਆ ਵੱਧਦਾ ਉਹਨਾਂ ਵਾਸਤੇ ਹੁੰਦੀ ਹੈ।
ਇਹਦਾ ਕੀ ਮੁੱਲ ਹੈ?
ਇਹਦਾ ਮੁੱਲ ਹੈਗਾ ਜੀ 11 ਰੁਪਏ ਦੀਆਂ 10 ਗੋਲੀਆਂ ਨੇ।
ਜੇ ਬਾਹਰੋਂ ਲੈਣੀ ਹੋਣ?
ਬਾਹਰੋਂ 40 ਕੁ ਰੁਪਏ ਦਾ ਪੱਤਾ ਹੁੰਦਾ ਜੀ ਉਹ, 42 ਰੁਪਏ 10 ਗੋਲੀਆਂ ਦਾ। ਇਸ ਤੋਂ ਇਲਾਵਾ ਇੱਕ ਆਹ ਆਉਂਦੀ ਹੈ ਜੀ ਕਾਮਨ ਤੌਰ 'ਤੇ ਗੈਸ ਦੀ ਦਵਾਈ, ਇਹ ਹੈ ਰੈਬੀਪ੍ਰਾਜ਼ੋਲ ਅਤੇ ਡੋਮਪੈਰੀਡੋਨ। ਇਹ ਗੈਸ ਦਾ ਕੈਪਸੂਲ ਹੈ, ਜਿਵੇਂ ਪ੍ਰਾਈਵੇਟ ਦੇ ਵਿੱਚ ਆਉਂਦਾ DSR ਵਗੈਰਾ, ਉਹਦੇ ਨਾਲ ਦਾ। ਇਹਦਾ ਮੁੱਲ ਹੈਗਾ 18 ਰੁਪਏ ਦੇ 10 ਕੈਪਸੂਲ ਅਤੇ ਮਾਰਕੀਟ 'ਚ ਇਹਦਾ ਅਲੱਗ ਅਲੱਗ ਮੁੱਲ ਹੈ, 50 ਰੁਪਏ ਵੀ ਹੈ, 100 ਰੁਪਏ ਵੀ ਹੈ, ਅਲੱਗ ਅਲੱਗ ਕੰਪਨੀਆਂ ਅਲੱਗ ਅਲੱਗ ਰੇਟ ਹੈ। ਇਸ ਤੋਂ ਇਲਾਵਾ ਹੁਣ ਤੁਸੀਂ ਉਲਟੀਆਂ ਦੀ ਲੈ ਲਓ ਕਾਮਨ ਤੌਰ 'ਤੇ, ਆਹ ਹੈਗੀ ਆ ਵੋਮਟਿੰਗ ਦੀ ਓਨਡੈਂਸਟਰੋਨ ਟੈਬਲੇਟਸ IP 4 mg, ਇਹਦਾ ਮੁੱਲ ਹੈਗਾ 6 ਰੁਪਏ ਦੀਆਂ 10 ਗੋਲੀਆਂ।
ਜੇ ਬਾਹਰੋਂ ਲੈਣੀ ਹੋਣ?
ਤਾਂ ਉਹੀ ਡਬਲ ਰੇਟ 20 ਦੇ ਨੇੜੇ ਤੇੜੇ ਹੁੰਦਾ ਜੀ, 20 ਰੁਪਏ ਦਾ ਪੱਤਾ, 40 ਰੁਪਏ ਦਾ।
ਸਿਰਫ 6 ਰੁਪਏ ਦੇ ਵਿੱਚ ਗੋਲੀਆਂ ਮਿਲ ਜਾਣਗੀਆਂ?
10 ਗੋਲੀਆਂ, 60 ਪੈਸੇ ਦੀ ਗੋਲੀ ਪਈ ਇੱਕ ਤੁਹਾਨੂੰ।
ਤੇ ਹੋਰ ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਜਿਹੜੀਆਂ ਸਾਨੂੰ ਇੱਥੇ ਮਿਲ ਜਾਣਗੀਆਂ?
ਮੇਨ ਤੌਰ 'ਤੇ ਤਾਂ ਜਿਵੇਂ ਕਾਮਨ ਤੌਰ 'ਤੇ ਤਾਂ ਜਿਵੇਂ ਪੇਨ ਵਗੈਰਾ ਦੀ ਹੁੰਦੀ ਹੈ, ਸ਼ੂਗਰ ਵਗੈਰਾ ਦੀ ਤਾਂ ਤੁਹਾਨੂੰ ਇੱਕ ਵਾਰੀ ਪੱਤਾ ਦਿਖਾਉਣਾ ਚਾਹੀਦਾ, ਫਿਰ ਲੈਣੀ ਚਾਹੀਦੀ ਹੈ। ਆਹ ਪੇਨ ਦੀ ਹੈ ਨੋਰਮਲ MR, ਨਾੜ ਚੜ੍ਹੇ ਵਾਸਤੇ ਜਾਂ ਗੋਡੇ ਦਰਦ ਵਾਸਤੇ ਹੁੰਦੀ ਆ। ਇਹਦਾ ਰੇਟ ਹੈਗਾ 25 ਰੁਪਏ। ਇਹ ਕਾਫੀ ਫੇਮਸ ਨਾਮ 'ਤੇ ਆਉਂਦੀ ਆ ਆਰਥੋਡੈਕਸ MR, ਉਹਦਾ 90 ਕੁ ਰੁਪਏ ਦਾ ਪੱਤਾ ਹੁੰਦਾ 10 ਗੋਲੀਆਂ ਦਾ, ਇਹਦਾ 25 ਰੁਪਏ ਦਾ।
ਕਹਿ ਸਕਦੇ ਹਾਂ।
ਤਿੰਨ ਗੁਣਾ ਦਾ ਫਰਕ ਹੋ ਗਿਆ। ਹਾਂਜੀ।
ਭਾਜੀ, ਇੰਨਾ ਫਰਕ ਕਿਉਂ?
ਫਰਕ ਸਰਕਾਰੀ ਹੋਣ ਕਰਕੇ ਟੈਕਸ ਫਰੀ ਹੁੰਦੀ ਆ ਅਤੇ ਕੋਈ ਬ੍ਰੈਂਡਿੰਗ ਨਹੀਂ ਹੁੰਦੀ ਅਤੇ ਜਿਹੜੀ ਆ ਕੋਈ TV ਵਗੈਰਾ 'ਚ ਐਡ ਨਹੀਂ ਹੁੰਦੀ, ਤਾਂ ਕਰਕੇ ਰੇਟ ਘੱਟ ਹੁੰਦਾ।
ਤਾਂ ਜਿਵੇਂ ਤੁਹਾਨੂੰ ਅੱਜ ਅਸੀਂ ਇੱਕ ਅਜਿਹੀ ਸ਼ਾਪ ਦੇ ਉੱਤੇ ਲੈ ਕੇ ਆਏ ਸੀਗੇ ਜਿੱਥੇ ਤੁਹਾਨੂੰ ਬੜੇ ਸਸਤੇ ਦੇ ਵਿੱਚ ਜਿਹੜੀਆਂ ਦਵਾਈਆਂ ਮਿਲ ਰਹੀਆਂ। ਜੇ ਤੁਸੀਂ ਬਾਹਰ 100 ਰੁਪਇਆ ਲਾਉਣੇ ਹੋ ਤਾਂ ਇੱਥੇ ਤੁਸੀਂ 25 ਰੁਪਏ ਦੇ ਵਿੱਚ ਦਵਾਈ ਲੈ ਕੇ ਜਾ ਸਕਦੇ ਹੋ। ਜੇ ਬਾਹਰ ਤੁਹਾਡਾ 4000 ਲੱਗਦਾ ਤਾਂ ਇੱਥੇ 1000 ਰੁਪਇਆ ਲੱਗੂਗਾ ਤੁਹਾਡਾ ਦਵਾਈ ਦੇ ਉੱਤੇ। ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਹੈ, ਇਸ ਲੋਕੇਸ਼ਨ ਤੇ ਆ ਕੇ ਤੁਸੀਂ ਆਪਣੇ ਪੈਸੇ ਵੀ ਬਚਾ ਸਕਦੇ ਹੋ ਤੇ ਦਵਾਈ ਵੀ ਬਿਲਕੁਲ ਸਹੀ ਲੈ ਸਕਦੇ ਹੋ। ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headline. ਮੈਂ ਇੰਦਰ ਸਿੱਧੂ, ਕੈਮਰਾ ਪਰਸਨ ਪ੍ਰਿੰਸ ਕੁਮਾਰ ਦੇ ਨਾਲ।